Bharat ਦੇ ਜਮਹੂਰੀ ਇਤਿਹਾਸ ਦੇ ਵਿੱਚ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਜੇਕਰ ਕਿਸੇ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਤਾਂ ਸ਼ਾਇਦ ਉਹ ਨਰਿੰਦਰ ਮੋਦੀ ਹੋਣਗੇ। ਇਸ ਤੋਂ ਪਹਿਲਾਂ ਉਹ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ। ਤੇ ਇੱਕ ਵੱਖਰੀ ਗੱਲ ਇਹ ਵੀ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਸਿਟਿੰਗ ਮੁੱਖ ਮੰਤਰੀ, ਕਹਿਣ ਦਾ ਭਾਵ ਕਿ ਉਹ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਨੇ। ਸੰਜੇ ਸਿੰਘ ਜਿਹੜੇ ਆਪ ਦੇ ਵੱਡੇ ਆਗੂ ਸਨ, ਉਹਨਾਂ ਦੀ ਅੱਜ ਜ਼ਮਾਨਤ ਹੋ ਗਈ ਹੈ, ਜਿਨ੍ਹਾਂ ਜ਼ਮਾਨਤ ਤੋਂ ਬਾਅਦ ਈਡੀ ਨੂੰ ਕਟਹਿਰੇ ਦੇ ਵਿੱਚ ਲਿਆ। ਕਹਿਣ ਦਾ ਭਾਵ ਕਿ ਉਹਨਾਂ ਨੇ ਈਡੀ ਨੂੰ ਜਿਹੜੀ ਹੈ ਪਰੇ ਜਿਹੜੀ ਹੈ ਸੰਸਥਾ ਕਹਿ ਲਈਏ ਕਿ ਏਜੰਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਉਹ ਵੀ ਕਰਾਰ ਦਿੱਤਾ ਹੈ। ਤੇ ਜੇਕਰ ਸਿਆਸੀ ਹਲਕਿਆਂ ਵੱਲ ਆਈਏ ਤਾਂ ਕਾਂਗਰਸ ਵੱਲੋਂ ਪਿਛਲੀ ਵਾਰ ਦਿੱਲੀ ਤੋਂ ਚੋਣ ਲੜਨ ਵਾਲੇ ਤੇ ਉੱਘੇ ਮੁੱਕੇਬਾਜ਼ ਹਰਿਆਣੇ ਦੇ ਜੰਮਪਲ ਤੇ ਪਟਿਆਲਾ ਦੀ ਪੈਦਾਇਸ਼ ਬਾਕਸਰ ਵਿਜੇਂਦਰ ਸਿੰਘ, ਉਹਨਾਂ ਨੇ ਅੱਜ ਭਾਜਪਾ ਦਾ ਪੱਲਾ ਫੜ ਲਿਆ। ਅਜਿਹੀਆਂ ਸਾਰੀਆਂ ਚਰਚਾਵਾਂ ਗੱਲਬਾਤ ਲਈ ਅੱਜ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਦੇਸ਼ ਦੇ ਜਮਹੂਰੀ ਇਤਿਹਾਸ ਦੇ ਵਿੱਚ ਕਹਿ ਲਈਏ ਕਿ ਚੁਣਾਵੀ ਪਿੜ ਦੇ ਵਿੱਚ ਕਿਸੇ ਵੱਡੀ ਪਾਰਟੀ ਵੱਲੋਂ ਲਗਾਤਾਰ ਇੱਕ ਚਿਹਰੇ ਨੂੰ ਤੀਜੀ ਵਾਰ ਸ਼ਾਇਦ ਮੈਦਾਨ ਦੇ ਵਿੱਚ ਜੇ ਉਤਾਰਿਆ ਤਾਂ ਉਹ ਨਰਿੰਦਰ ਮੋਦੀ ਹੀ ਹੋਣਗੇ ਸ਼ਾਇਦ, ਬਾਕੀ ਕਲੀਅਰਟੀ ਡਾਕਟਰ ਸਾਹਿਬ ਤੁਸੀਂ ਕਰਨੀ ਹੈ। ਤਾਂ ਕੀ ਕੀ ਲੱਗ ਰਿਹਾ ਹੈ ਕਿ ਇਸ ਤੋਂ ਪਹਿਲਾਂ ਅਜਿਹੇ ਮੋੜ ਆਉਂਦੇ ਰਹੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਰਹੇ ਸਿਆਸੀ ਜਿਹੜੇ ਜਿਹੜੇ ਤੁਰਦੇ ਹੈ ਅੱਗੇ ਚੋਣ ਨਤੀਜੇ ਤੱਕ? ਹੁਣ ਵੀ ਆਪਾਂ ਜਿਹੜੀ ਇਹਦੀ ਇੰਤਜ਼ਾਰ ਕਰਨੀ ਹੈ ਕਿ ਉਹ ਚਾਰ ਜੂਨ ਤੱਕ ਜਿਹੜਾ ਦੇਸ਼ ਵਾਸੀ ਨਤੀਜਾ ਕਿਸ ਤਰ੍ਹਾਂ ਦਾ ਦਿੰਦੇ ਹੈ। ਜੀ ਡਾਕਟਰ ਸਾਹਿਬ।
ਪਿੰਟੂ ਸਾਹਿਬ ਦੇਖੋ, ਇਹ ਤਾਂ ਬਿਲਕੁਲ ਸੱਚੀ ਹੈ ਗੱਲ ਕਿ ਤੀਜੀ ਵਾਰ ਇਹ ਬੜੇ ਜਾਹੋ ਜਲਾਓ ਦੇ ਨਾਲ, ਬੜੀ ਚੜ੍ਹਾਈ ਦੇ ਨਾਲ ਮੋਦੀ ਸਾਹਿਬ ਨੂੰ ਲਿਆਂਦਾ ਜਾ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਵੀ ਕੋਈ ਹੋਰ ਅਲਟਰਨੇਟਿਵ ਨਹੀਂ।
ਹੂੰ ਜੀ।
ਇਹ ਵੀ ਸੱਚ ਹੈ ਕਿ ਜਿਹੜਾ ਫਰੰਟ ਬਣਿਆ ਹੈ ਇੰਡੀਆ ਫਰੰਟ, ਉਹਦੇ ਵੱਲੋਂ ਕੋਈ ਪ੍ਰਾਈਮ ਮਿਨਿਸਟਰੀਅਲ ਕੈਂਡੀਡੇਟ ਨਹੀਂ ਪੇਸ਼ ਕੀਤਾ ਗਿਆ, ਉਹਨਾਂ ਦੀਆਂ ਆਪਣੀਆਂ ਲਿਮੀਟੇਸ਼ਨਸ ਨੇ, ਹੋਰ ਨੇ। ਪਰ ਇਹ ਪਹਿਲੀ ਵਾਰ ਇਸ ਤਰ੍ਹਾਂ ਨਹੀਂ ਹੋ ਰਿਹਾ, ਤੀਜੀ ਵਾਰ ਤਾਂ ਪਹਿਲੀ ਵਾਰੀ ਹੋ ਰਿਹਾ ਹੈ। ਪਰ ਪਹਿਲਾਂ ਵੀ ਜਦੋਂ ਐਮਰਜੈਂਸੀ ਲੱਗੀ ਸੀ ਤਾਂ ਇੰਦਰਾ ਗਾਂਧੀ ਦੇ ਟਾਈਮ ਤਾਂ ਕੋਈ ਮੈਦਾਨ 'ਚ ਹੈ ਹੀ ਨਹੀਂ ਸੀ, ਕਿਉਂਕਿ ਸਾਰੇ ਲੀਡਰ ਅੰਦਰ ਹੀ ਬੈਠੇ ਸੀ, ਪਾਰਟੀ ਹੋਈ ਨਹੀਂ ਸੀ, ਨੇਤਾ ਤਾਂ ਛੱਡੋ ਤੁਸੀਂ।
ਹੂੰ ਜੀ। ਹੂੰ ਹੂੰ ਜੀ।
ਪਰ ਦਿਨਾਂ ਦੇ ਵਿੱਚ ਹੀ ਜਦੋਂ ਉਹਨਾਂ ਨੇ ਅਨਾਉਂਸ ਕਰੀ ਤਾਂ ਫਿਜ਼ਾ ਬਦਲ ਗਈ, ਉਹਨਾਂ ਦੀ ਆਪਣੀ ਪਾਰਟੀ ਖਿੰਡ ਗਈ, ਫਟ ਗਈ ਤੇ ਦੂਜੀਆਂ ਪਾਰਟੀਆਂ ਖੜੀਆਂ ਹੋ ਗਈਆਂ, ਉਹਨਾਂ ਦੇ ਵਿੱਚੋਂ ਫਿਰ ਮੁਰਾਰਜੀ ਦੇਸਾਈ, ਕਿੰਨਾ ਕੁਛ ਨਿਕਲਿਆ।
ਹੂੰ
ਇਸੇ ਤਰੀਕੇ ਦੇ ਨਾਲ ਬਹੁਤ ਇੰਟਰਸਟਿੰਗ ਸੀ ਕਿ ਜਦੋਂ ਮਨਮੋਹਨ ਸਿੰਘ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਇਹ ਹੋਇਆ ਕਿ ਆਪਣੇ ਵਾਜਪਾਈ ਸਾਹਿਬ ਸੀਗੇ, ਜਦੋਂ ਸੈਕਿੰਡ ਟਾਈਮ ਲੜ ਰਹੇ ਸੀ ਇਲੈਕਸ਼ਨ, ਤਾਂ ਉਦੋਂ ਵੀ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਗਿਆ ਸੀ ਕਿ ਇੰਡੀਆ ਸ਼ਾਈਨਿੰਗ, ਕਿ ਇੰਡੀਆ ਦੀ ਜੀ ਬਸ ਕਮਾਲ ਹੋ ਗਈ ਹੈ।
ਹੂੰ ਜੀ।
ਤੇ ਨਾਲ ਇਹ ਕਿਹਾ ਜਾਂਦਾ ਸੀ, ਕਹਿੰਦੇ ਜੀ ਟੀਨਾ ਫੈਕਟਰ ਹੈ, ਟੀ I N A, ਜਿਹਦਾ ਮਤਲਬ ਸੀ there is no alternative, Vajpayee ਦੇ ਮੁਕਾਬਲੇ ਕੋਈ ਕੈਂਡੀਡੇਟ ਨਹੀਂ ਸੀ ਖੜਾ।
ਹੂੰ ਜੀ।
ਹੂੰ।
ਪਰ ਉਹ ਪਿੱਛੇ ਰਹਿ ਗਏ, ਰੌਲਾ ਪੈ ਗਿਆ ਬਹੁਤ ਜ਼ਿਆਦਾ। ਜਿਹੜੀ ਯੂਪੀਏ ਦੀ ਚੇਅਰਮੈਨ ਸੀ, ਮਤਲਬ ਸੋਨੀਆ ਗਾਂਧੀ ਦਾ ਕੈਂਡੀਡੇਟ ਬਣ ਗਿਆ ਤੇ ਕੈਂਡੀਡੇਚਰ ਬਣ ਗਿਆ। ਸਾਰੇ ਉਹਨਾਂ ਨੇ ਘੱਟ ਸੀ ਜਿਹੜੇ ਯੂਪੀਏ ਦੇ, ਉਹਨਾਂ ਨੇ ਕਿਹਾ ਕਿ ਜੀ ਤੁਸੀਂ ਬਣੋ।
ਹੂੰ
ਬੀਜੇਪੀ ਨੇ ਬੜਾ ਰੌਲਾ ਪਾਇਆ। ਇਹਨਾਂ ਦੀਆਂ ਦੋ ਲੇਡੀਜ਼ ਮੈਨੂੰ ਯਾਦ ਹੈ, ਅਸੀਂ ਦਿੱਲੀ ਸੀ ਉਸ ਦਿਨ, ਆਪਣੀ ਉਹ ਗੁਜ਼ਰ ਗਏ ਨੇ ਸੁਸ਼ਮਾ ਸਵਰਾਜ ਤੇ ਆਪਣੇ ਤੁਹਾਡੇ ਉਮਾ ਭਾਰਤੀ। ਇਹਨਾਂ ਨੇ ਕਿਹਾ ਜੀ ਅਸੀਂ ਸਿਰ ਮੁਨਾ ਦਾਂਗੇ, ਪਤਾ ਨਹੀਂ ਕੀ ਕਰ ਦਾਂਗੇ, ਤਾਂ ਵਿਦੇਸ਼ੀ ਮਹਿਲਾ ਹੋ ਜੂਗੀ।
ਹੂੰ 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 ਜੀ ਜੀ ਇਹ ਮੁੱਦਾ ਵੱਡੇ ਪੱਧਰ ਤੇ ਉੱਭਰਿਆ ਸੀਗਾ ਜੀ, ਬਿਲਕੁਲ ਜੀ।
ਬਿਲਕੁਲ ਨਾ ਕਰਤੀ। ਕਾਂਗਰਸੀਆਂ ਨੇ ਧਰਨਾ ਲਾ ਲਿਆ, ਕੋਈ ਇੱਕ ਦੋ ਕਾਂਗਰਸੀਆਂ ਨੇ ਮਰਨ ਵਰਤ ਰੱਖ ਲਏ ਕਿ ਜੀ ਤੁਸੀਂ ਜ਼ਰੂਰ ਬਣੋ।
ਹੂੰ ਜੀ
ਉਹਨਾਂ ਦੇ ਸਾਰੇ ਘੱਟ ਕਹਿ ਰਹੇ ਸੀ, ਮੈਜੋਰਟੀ ਉਹਨਾਂ ਦੇ ਕੋਲ ਸੀ, ਪਰ ਰੌਲਾ ਪੈ ਗਿਆ। ਰੌਲੇ ਦੇ ਵਿੱਚ ਉਹਨਾਂ ਨੇ ਬੜਾ ਸਿਆਣਾ ਫੈਸਲਾ ਲਿਆ ਕਿ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ। ਡਾਕਟਰ ਮਨਮੋਹਨ ਸਿੰਘ ਨੇ ਦੁਬਾਰਾ ਰਿਪੀਟ ਕੀਤਾ ਫਿਰ।
ਹੂੰ ਜੀ ਜੀ ਹੂੰ।
ਇਹ ਕਿਤੇ ਚੌਦਾਂ ਦੇ ਵਿੱਚ ਮੇਰਾ ਖਿਆਲ ਹੈ ਮਨਮੋਹਨ ਸਿੰਘ ਨੂੰ ਤੀਜੀ ਵਾਰ ਬਣਾ ਦਿੰਦੇ ਤਾਂ ਇੰਨੀ ਬੁਰੀ ਤਰ੍ਹਾਂ ਘੱਟੋ ਘੱਟ ਨਾ ਹਾਰਦੇ, ਸ਼ਾਇਦ ਜਿੱਤੇ ਹੀ ਜਾਂਦੇ।
ਹੂੰ ਜੀ ਜੀ ਜੀ
ਉਸ ਟਾਈਮ ਹੋਇਆ ਕਿ ਸੈਕਿੰਡ ਟਰਮ ਦੇ ਵਿੱਚ ਉਹਨਾਂ ਦਾ ਲਲਚਾ ਗਏ, ਉਹ ਪਰਿਵਾਰਵਾਦ ਭਾਰੂ ਹੋ ਗਿਆ। ਉਹ ਕਹਿੰਦੇ ਜੀ ਅਸੀਂ ਮਤਲਬ ਹੁਣ ਵਿਹਲਾ ਬੇਰੁਜ਼ਗਾਰ ਹੈ ਰਾਹੁਲ ਗਾਂਧੀ, ਉਹਨੇ ਵਿਆਹ ਵੀ ਨਹੀਂ ਕਰਾਇਆ ਪ੍ਰਾਈਮ ਮਿਨਿਸਟਰ ਕਮਿਸ਼ਨ ਦੇ ਵਿੱਚ।
ਹੂੰ।
ਉਹ ਉਹਨਾਂ ਨੇ ਆਰਡੀਨੈਂਸ ਜਾਰੀ ਕਰਿਆ ਸੀ, ਉਹ ਵੀ ਪਾੜਤਾ। ਮਤਲਬ ਉਹਦੇ ਤੋਂ ਖਾਸਾ ਕੁਛ ਇੱਦਾਂ ਦਾ ਕਰਾਇਆ ਗਿਆ ਮੀਡੀਆ 'ਚ ਹਾਈਲਾਈਟ ਕਰਨ ਲਈ। ਉਸ ਫਿਰ ਮੋਦੀ ਸਾਹਿਬ ਆ ਗਏ, ਹਰ ਹਰ ਮੋਦੀ ਘਰ ਘਰ ਮੋਦੀ ਹੋ ਗਿਆ।
ਹੂੰ ਜੀ। ਹੂੰ
ਸੋ ਹੁਣ ਮੋਦੀ ਸਾਹਿਬ ਦਾ ਕਹਿ ਰਹੇ ਨੇ ਜੀ ਕੋਈ ਅਲਟਰਨੇਟਿਵ ਨਹੀਂ, ਮੋਦੀ ਹੈ ਤਾਂ ਮੁਮਕਿਨ ਹੈ। ਪਰ ਇੱਕ ਗੱਲ ਮੈਂ ਸਾਰੇ ਸਾਰੇ ਧੂਮ ਧੜੱਕੇ ਦੇ ਵਿੱਚ, ਰੌਲੇ ਰੱਪੇ ਦੇ ਵਿੱਚ ਨਹੀਂ ਸਮਝ ਆਉਂਦੀ ਕਿ ਬੀਜੇਪੀ, ਆਰਐਸਐਸ ਜਾਂ ਐਨਡੀਏ ਦੇ ਜਿਹੜੇ ਮਤਲਬ ਜਿਹੜਾ ਫਰੰਟ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਪੈਨਿਕ ਬਹੁਤ ਜ਼ਿਆਦਾ ਹੈ।
ਹੂੰ ਜੀ ਹੂੰ ਜੀ।
ਮਾੜੀ ਕਿਤੇ ਆਪੋਜੀਸ਼ਨ ਹੁੰਦੀ ਹੈ ਤਾਂ ਇਹ ਕੰਬਣ ਲੱਗ ਜਾਂਦੇ ਨੇ, ਫਟਾਫਟ ਉਹਦੇ ਤੇ ਐਕਟ ਕਰਦੇ ਨੇ। ਮਤਲਬ ਇਹ ਗੱਲ ਸਮਝ ਨਹੀਂ ਆ ਰਹੀ ਕਿ ਜੇ ਜਿੱਤੇ ਹੀ ਰਹੇ ਨੇ,
ਹੂੰ ਜੀ।
ਕਚਹਿਰੀਆਂ ਤੁਹਾਡੇ ਕੋਲ ਨੇ, ਈਡੀ ਤੁਹਾਡੇ ਕੋਲ ਹੈ, ਸੀਬੀਆਈ ਤੁਹਾਡੇ ਕੋਲ ਹੈ, ਮਤਲਬ ਇਲੈਕਸ਼ਨ ਕਮਿਸ਼ਨ ਤੁਹਾਡੇ ਕੋਲ ਹੈ, ਮਸ਼ੀਨਾਂ ਤੁਹਾਡੇ ਕੋਲ ਨੇ, ਫਿਰ ਇੰਨਾ ਡਰ ਕਿਸ ਗੱਲ ਦਾ?
ਫਿਰ ਵੀ ਕੰਬਣੀ ਕੰਬਣੀ ਆਉਣੀ ਜੀ।
ਡਰੇ ਬਹੁਤ ਲੱਗ ਰਹੇ ਨੇ। ਮਾੜੀ ਮਾੜੀ ਛੋਟੀ ਛੋਟੀ ਗੱਲ ਤੋਂ ਤੁਸੀਂ ਦੇਖੋ ਕਿ ਆਪਣੇ ਜਿਹੜੇ ਉਹ ਮੁੱਕੇਬਾਜ਼ ਸੀ ਕਾਂਗਰਸ ਵੱਲੋਂ ਕੈਂਡੀਡੇਟ ਸੀਗੇ, ਇਹ ਵੀ ਇਹ ਚਰਚਾ ਆ ਰਹੀ ਸੀ ਵੀ ਉਹ ਮਥੁਰਾ ਤੋਂ ਮਤਲਬ ਹੇਮਾ ਮਾਲਿਨੀ ਦੇ ਖਿਲਾਫ ਖੜੇ ਹੋਣਗੇ, ਵੱਡਾ ਚਿਹਰਾ ਹੈ, ਉਹ ਬੜੇ ਮਸ਼ਹੂਰ ਨੇ, ਉਹਨਾਂ ਨੂੰ ਵੀ ਉੱਧਰ ਲੈ ਗਏ ਨੇ।
ਹੂੰ ਹੂੰ ਹਾਂ, ਬੀਜੇਪੀ ਸ਼ਾਮਲ ਹੋ ਗਏ ਅੱਜ, ਬਿਲਕੁਲ।
ਇਸ ਜਿਸ ਦੇ ਵਿੱਚ ਵੀ ਕੋਈ ਛੋਟੀ ਬਹੁਤ ਕਮਜ਼ੋਰੀ ਹੈ, ਉਹਨੂੰ ਤਾਂ ਮੁਕਨਾਤੀਸੀ ਖਿੱਚ ਹੈ ਜਿਹੜੀ ਫਟਾਫਟ ਖਿੱਚ ਲੈਂਦੀ ਹੈ ਸਰਕਾਰ ਦੀ, ਕਿ ਏਜੰਸੀਆਂ ਦੱਸ ਦਿੰਦੀਆਂ ਨੇ ਜਾ ਕੇ ਕਿ ਭਾਈ ਤੇਰੇ 'ਚ ਆਹ ਕਮਜ਼ੋਰੀ ਹੈ, ਤੂੰ ਆ ਜਾ, ਚੈੱਕ ਕਰਾ ਆਪਣੀ ਤੇ ਦਾਖਲ ਹੋ ਜਾ ਸਾਡੇ ਹਸਪਤਾਲ ਦੇ ਵਿੱਚ।
ਹੂੰ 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 ਹੂੰ
ਕਿਤੇ ਨਾ ਕਿਤੇ ਉਹਦੀ ਵੀ ਕੋਈ ਲੱਭ ਲਈ ਹੋਣੀ ਹੈ, ਅਦਰਵਾਈਜ਼ ਇਹੋ ਜਿਹੇ ਮੌਕਿਆਂ ਤੇ ਨਹੀਂ ਹੁੰਦਾ ਐਵੇਂ। ਆਪਣੇ ਤੁਸੀਂ ਦੇਖੋ ਅੰਗੁਰਾਲ ਸਾਹਿਬ ਤੋਂ ਲੈ ਕੇ ਮਤਲਬ ਸੁਸ਼ੀਲ ਰਿੰਕੂ ਤੱਕ, ਪਤਾ ਨਹੀਂ ਅਜੇ ਕਿਹੜੇ ਕਿਹੜੇ ਨੇ ਜਾਣਾ।
ਹੂੰ।
ਜੀ ਜੀ ਬਿਲਕੁਲ।
ਬੰਦੇ ਜਿਹੜੇ ਮਤਲਬ ਕੱਲ ਤੱਕ ਜਿਹੜੇ ਗਾਲਾਂ ਕੱਢਦੇ ਸੀ,
ਹੂੰ ਹੂੰ ਹੂੰ
ਔਰ ਉਹ ਕੋਈ ਬਹੁਤ ਲੁਕਿਆ ਛਿਪਿਆ ਵੀ ਨਹੀਂ ਹੈ ਇਹ ਗੇਮ, ਬਿਲਕੁਲ ਨਜ਼ਰ ਹੀ ਆ ਰਿਹਾ ਹੈ
ਹੂੰ ਜੀ
ਕਿਸ ਈਡੀ ਕਿੱਧਰ ਨੂੰ ਗਿਆ ਤੇ ਉਧਰੋਂ ਕਿਹੜੇ ਕਿਹੜੇ ਕੈਂਡੀਡੇਟ ਆਏ। ਜਿਸ ਤਰ੍ਹਾਂ ਇਲੈਕਟੋਰਲ ਬੌਂਡ ਦੇ ਵਿੱਚ ਨਜ਼ਰ ਆਉਂਦਾ ਨਾ ਵੀ ਜਿੱਥੇ ਜਿੱਥੇ ਈਡੀ ਗਈ ਉਹਦੇ ਮਗਰ ਮਗਰ ਹੀ ਉਹ ਕੰਪਨੀ ਹੈ ਜਿਹੜੀ ਬੈਂਕ ਸੀਗੀ ਇਲੈਕਟੋਰਲ ਬੌਂਡ ਖਰੀਦਣ।
ਹੂੰ
ਸੋ ਇਹ ਇੱਕ ਆਪਣੇ ਆਪ ਦੇ ਵਿੱਚ ਨਵਾਂ ਹੀ ਚੀਜ਼ ਹੈ ਕਿ ਪਹਿਲਾਂ ਘੱਟੋ ਘੱਟ ਢਕਿਆ ਹੁੰਦਾ ਸੀ ਕਿ ਕਰਪਟ ਲੋਕ ਵੀ ਸੀਗੇ ਹਿੰਦੁਸਤਾਨ 'ਚ, ਕਾਰਪੋਰੇਟ ਵੀ ਇੱਥੇ ਹੀ ਸੀਗੇ, ਪੋਲੀਟੀਸ਼ੀਅਨ ਵੀ ਇੱਥੇ ਹੀ ਸੀ, ਪਰ ਜਿਹੜੀਆਂ ਏਜੰਸੀਆਂ ਨੇ ਉਹ ਇੰਨੇ ਨੰਗੇ ਰੂਪ ਦੇ ਵਿੱਚ, ਇਹ ਨਹੀਂ ਹੁੰਦਾ ਕਿ ਸਵੇਰੇ ਏਜੰਸੀ ਗਈ ਸ਼ਾਮ ਨੂੰ ਬੰਦਾ ਪਾਰਟੀ 'ਚ ਸ਼ਾਮਲ।
ਹੂੰ
ਪਰ ਪਾਰਟੀਆਂ ਦੀ ਵੀ ਇਹ ਹੁੰਦਾ ਸੀ ਕਿ ਜੇ ਕਿਸੇ ਨੂੰ ਕੋਈ ਬੰਦੇ ਦਾ ਦੇਖੋ ਕਿਰਦਾਰ ਦੇਖੋ ਕੀ ਹੈ, ਕਿ ਉਹਦਾ ਉਹਦਾ ਚਲਨ ਕੀ ਹੈ, ਕੀ ਉਹ ਲੋਕਾਂ 'ਚ ਉਹਦੀ ਇਮੇਜ ਕੀ ਹੈ। ਮਤਲਬ ਸ਼ਾਮ ਤੱਕ ਗਾਲਾਂ ਕੱਢ ਕੇ ਰੱਜ ਕੇ ਕਿ ਇਹਦੇ ਤੋਂ ਮਾੜਾ ਬੰਦਾ ਕੋਈ ਨਹੀਂ, ਸਵੇਰੇ ਦੂਏ ਦਿਨ ਗਲ 'ਚ ਪਰਨਾ ਪਾ ਕੇ ਸ਼ਾਮਲ ਕਰ ਲੈਂਦੇ ਨੇ। ਯਾਰ ਸਾਰੀਆਂ ਪਾਰਟੀਆਂ ਦਾ ਇਹ ਹਾਲ ਹੈ। ਬੀਜੇਪੀ ਆਫ ਕੋਰਸ ਵੱਡੀ ਪਾਰਟੀ ਹੈ, ਲੀਡ ਕਰ ਰਹੀ ਹੈ ਇਸ ਕੰਮ 'ਚ, ਬਾਕੀ ਪਾਰਟੀਆਂ ਵੀ ਕੋਈ ਨਾ ਇਲੈਕਟੋਰਲ ਬੌਂਡ ਖਰੀਦਣ ਦੇ ਵਿੱਚ, ਨਾ ਹੀ ਦਲ ਬਦਲੀ ਦੇ ਵਿੱਚ ਕੋਈ ਅਲਟਰਨੇਟਿਵ ਕੋਈ ਨਹੀਂ ਪੋਚ ਪੇਸ਼ ਕਰ ਰਿਹਾ। ਕੋਈ ਪਾਰਟੀ ਨਹੀਂ, ਸਿਰਫ ਮੇਰੇ ਖਿਆਲ ਹੈ ਕਮਿਊਨਿਸਟ ਪਾਰਟੀਆਂ ਨੂੰ ਛੱਡ ਕੇ ਜਿਹੜੀਆਂ ਕਿ ਐਗਜ਼ਿਸਟ ਹੀ ਨਹੀਂ ਕਰ ਰਹੀਆਂ ਲਗਭਗ, ਨਾ ਹੁੰਦਾ ਉਹਨਾਂ 'ਚ ਜਾਣਾ ਵੀ ਕਿਹਨੇ ਹੈ, ਤੇ ਉਹਨਾਂ ਦੇ ਵਿੱਚੋਂ ਵੀ ਹੁਣ ਇੰਨੇ ਬੁੜੇ ਹੋ ਗਏ ਨੇ ਲੀਡਰ ਕਿ ਬਾਹਰ ਜਾਣ ਜੋਗੇ ਨਹੀਂ ਰਹੇ ਵਿਚਾਰੇ।
ਹੂੰ ਹੂੰ
ਸੋ
ਨਹੀਂ ਸਰ, ਕਮਿਊਨਿਸਟ ਪਾਰਟੀਆਂ ਦਾ ਇੱਕ ਵੱਡਾ ਜ਼ਿਕਰ ਹੈ ਕਿ ਰਾਹੁਲ ਗਾਂਧੀ ਵਾਇਨਾਡ ਤੋਂ ਜਿੱਥੋਂ ਅੱਜ ਉਹਨਾਂ ਨੇ ਨਾਮਜ਼ਦਗੀ ਦਾਖਲ ਕੀਤੀ ਹੈ, ਤਾਂ ਉੱਥੇ ਜਿਹੜਾ ਉਹਨਾਂ ਦਾ ਮੁਕਾਬਲਾ ਜਿਹੜਾ ਬਣ ਕੇ ਸਾਹਮਣੇ ਆ ਰਿਹਾ ਮੁੱਢਲੇ ਤੌਰ ਤੇ ਉਹ ਕਮਿਊਨਿਸਟਾਂ ਨਾਲ ਹੀ, ਕਹਿਣ ਦਾ ਭਾਵ ਕਿ ਸੀਪੀਆਈ ਨਾਲ, ਭਾਵੇਂ ਕਿ ਬੀਜੇਪੀ ਦੇ ਉੱਥੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਕੇ ਸੁਰਿੰਦਰਨ, ਉਹ ਵੀ ਮੈਦਾਨ ਦੇ ਵਿੱਚ ਨੇ, ਪਰ ਮੁਕਾਬਲਾ ਉੱਥੇ ਕਹਿ ਲਈਏ ਕਿ ਸੀਪੀਆਈ ਨਾਲ ਸਾਹਮਣੇ ਆ ਰਿਹਾ ਜੀ।
ਉੱਥੇ ਥੋੜਾ ਸਾਊਥ ਦੇ ਵਿੱਚ ਥੋੜਾ ਬਹੁਤ ਪ੍ਰੈਜ਼ੈਂਸ ਹੈਗੀ ਹੈ, ਕੇਰਲਾ ਦੇ ਵਿੱਚ ਖਾਸ ਕਰਕੇ ਹੈਗੀ ਹੈ। ਕੇਰਲਾ ਦੇ ਵਿੱਚ ਤੇ ਬੰਗਾਲ ਦੇ ਵਿੱਚ ਇਹ ਹੈ ਵੀ ਕਮਿਊਨਿਸਟਾਂ ਨੇ ਥੋੜੀ ਦੇਰ ਰਾਜ ਵੀ ਕੀਤਾ ਹੈ, ਪਰ ਕਾਫੀ ਸਵੱਛ ਰਾਜ ਵੀ ਦਿੱਤਾ ਹੈ, ਐਸੀ ਕੋਈ ਗੱਲ ਨਹੀਂ।
ਹੂੰ ਜੀ ਹੂੰ
ਬੰਗਾਲ 'ਚ ਤਾਂ ਚਲੋ ਹੋਰ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ ਬਾਅਦ ਦੇ ਵਿੱਚ।
ਹੂੰ
ਇਹ ਹੈ ਕਿ ਕੇਰਲਾ ਦੇ ਵਿੱਚ ਲੋਕ ਲਿਟਰੇਟ ਨੇ, ਜਿਹੜਾ ਵੋਟਰ ਹੈ ਉਹ ਚੇਤਨ ਵੀ ਹੈ ਜ਼ਿਆਦਾ, ਤੇ ਈਵਨ ਔਰਤਾਂ ਦੀ ਪੋਜੀਸ਼ਨ ਇੰਡੀਆ ਦੇ ਲੈਵਲ ਤੇ ਦੇਖੋਗੇ ਤਾਂ ਬਹੁਤ ਬੈਟਰ ਹੈ।
ਹੂੰ ਜੀ
ਸ਼ਾਇਦ ਉੱਥੇ ਇੱਕ ਫੈਕਟਰ ਮੁਸਲਿਮ ਪਾਪੂਲੇਸ਼ਨ ਦਾ ਵੀ ਉੱਥੇ ਇਸ ਤਰ੍ਹਾਂ ਦਾ ਹਿੰਦੂਤਵਾ ਦੀ ਖੇਡ ਹੈ ਜਿਹੜੀ ਉਹ ਉਹ ਸਾਊਥ ਦੇ ਚੱਲੀ,
ਹੂੰ ਹੂੰ ਹਾਂ, ਉੱਥੇ ਤਿੰਨ ਚਾਰੇ ਕੌਮਾਂ ਬਰਾਬਰ ਨੇ, ਹਿੰਦੂ ਵੀ ਤੇ ਮੁਸਲਮਾਨ, ਈਸਾਈ, ਇਹ ਤਿੰਨੇ ਬਰਾਬਰ ਆ ਜਾਂਦੇ ਆ ਜੀ। ਬਿਲਕੁਲ।
ਤਾਮਿਲਨਾਡੂ 'ਚ ਵੀ ਨਹੀਂ ਚੱਲ ਸਕੀ। ਸਾਊਥ ਦੇ ਵਿੱਚ ਬੀਜੇਪੀ ਦੀ ਕੋਈ ਖਾਸ ਓਡੀ ਉਸ ਤਰ੍ਹਾਂ ਦੀ ਜਿਹੜੀ ਡਿਵਾਈਸਿਵ ਪੋਲਿਟਿਕਸ ਹੈ ਉਹਦਾ ਉਹ ਨਹੀਂ ਹੈ।
ਹੂੰ ਹੂੰ ਜੀ ਜੀ।
ਇਸ ਕਰਕੇ ਹੈ ਕਿ ਕੇਰਲਾ ਦੇ ਰਿਜ਼ਲਟ ਇੰਟਰਸਟਿੰਗ ਹੋਣਗੇ ਵੈਸੇ ਆਪਣੇ ਆਪ ਦੇ ਵਿੱਚ, ਪਰ ਉੱਥੇ ਬੀਜੇਪੀ ਵੀ ਟਰਾਈ ਕਰ ਰਹੀ ਹੈ ਬੀਜੇਪੀ ਕੋਈ ਮੇਰਾ ਖਿਆਲ ਇਹ ਹੈ ਵੀ ਕਾਂਗਰਸ ਨੂੰ ਥੋੜਾ ਬਹੁਤ ਡੈਮੇਜ ਕਰ ਸਕਦੀ ਹੈ, ਕਮਿਊਨਿਸਟਾਂ ਦੀ ਵੋਟ ਤਾਂ ਉਨੀ ਨਹੀਂ ਤੋੜੂਗੀ ਉਹ।
ਹੂੰ ਜੀ। ਹੂੰ।
ਹੂੰ ਹੂੰ ਜੀ
ਦੇਖੋ, ਉਧਰਲਾ ਜਿਹੜਾ ਪੋਲਿਟਿਕਸ ਦਾ ਡਿਫਰੈਂਟ ਹੈ ਸਾਰਾ ਪੈਟਰਨ, ਕਰਨਾਟਕਾ ਦਾ ਵੀ ਡਿਫਰੈਂਟ ਹੈ ਮਤਲਬ।
ਹੂੰ ਹੂੰ
ਪਰ ਇਹ ਹੈ ਕਿ ਜ਼ਿਆਦਾ ਜਿਹੜੀ ਇੰਡੀਆ ਦੀ ਕੰਸੰਟ੍ਰੇਸ਼ਨ ਹੈ ਪੋਲਿਟਿਕਸ ਦੀ, ਜਿਹੜੀ ਤਾਂ ਹੈ ਕਾਰਪੋਰੇਟ ਦੀ, ਉਹ ਤਾਂ ਹੈ ਮਹਾਰਾਸ਼ਟਰ ਚ, ਬੰਬਈ ਦੇ ਵਿੱਚ। ਜਿਹੜੀ ਕੈਪੀਟਲ ਹੈ ਉਹ ਦਿੱਲੀ ਹੈ।
ਹੂੰ ਜੀ ਹੂੰ ਓਕੇ ਜੀ
ਦਿੱਲੀ ਤੋਂ ਸਾਰਾ ਕੁਝ ਲਗਭਗ ਉਸ ਤਰੀਕੇ ਨਾਲ ਤੈਅ ਹੁੰਦਾ ਹੈ। ਮਤਲਬ ਜਿਹੜੀ ਆਪਾਂ ਕਹਿੰਦੇ ਹਾਂ ਸਮੂਹ ਗਾਨ ਦੇ ਵਿੱਚ ਨਾ ਪ੍ਰਧਾਨ ਸੁਰ ਹੁੰਦੀ ਹੈ ਨਾ, ਜਿਹੜਾ ਮੂਹਰੇ ਬੋਲਦਾ ਹੈ ਉਹ ਦਿੱਲੀਓ ਹੁੰਦੀ ਹੈ, ਬਾਕੀ ਬਾਅਦ ਚ ਪਿੱਛੇ ਚੱਲਦਾ ਹੈ।
ਹੂੰ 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 ਹੂੰ
ਸਮਝ ਨਹੀਂ ਆ ਰਹੀ ਭਿੰਡਰ ਸਾਹਿਬ ਕਿ ਜਿਹੜੀ ਪੈਨਿਕ ਹੈ ਉਹ ਨਹੀਂ ਸਮਝ ਆਉਂਦੀ।
ਹੂੰ ਜੀ
ਗਿਣਤੀਆਂ ਕਰਕੇ ਐਂ ਲੱਗਦਾ ਹੈ ਕਿ ਬੀਜੇਪੀ ਨੂੰ ਕੋਈ ਹਰਾ ਨਹੀਂ ਸਕਦਾ। ਜੇ ਮੀਡੀਆ ਵੱਲ ਦੇਖੋ ਫਿਰ ਤਾਂ ਐਂ ਲੱਗਦਾ ਵੀ ਇਹਨਾਂ ਨੂੰ ਸ਼ਾਇਦ ਜੁਗੋ ਜੁਗ ਅਟਲ ਰਾਜ ਇਹਨਾਂ ਦਾ ਰਹਿਣਾ ਹੈ, ਜਿਸ ਤਰ੍ਹਾਂ ਹਿਟਲਰ ਕਹਿੰਦਾ ਸੀ ਵੀ ਪੰਜ ਸੌ ਸਾਲ ਰਹਿਣਾ ਹੈ ਮਤਲਬ।
ਹੂੰ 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 ਨਹੀਂ, ਹੌਸਲੇ ਦੇ ਵਿੱਚ ਬੀਜੇਪੀ ਵੱਡੇ ਹੌਸਲੇ ਦੇ ਵਿੱਚ ਹੈ, ਤਾਂ ਹੀ ਚਾਰ ਸੌ ਤੋਂ ਪਾਰ ਦੱਸਿਆ ਜਾ ਰਿਹਾ। ਹਾਲਾਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਦੋ ਸੀਟਾਂ, ਹੁਣ ਤਿੰਨ ਸੌ ਤਿੰਨ ਲਈ ਫਿਰਦੇ ਹੈ, ਤੇ ਅੱਗੇ ਇੱਕ ਵੱਡਾ ਹੌਸਲਾ ਵੀ ਹੈ। ਇਸ ਤਰ੍ਹਾਂ ਦੇ ਕਿਹੜੇ ਫੈਕਟਰ ਕੰਮ ਕਰਨਗੇ, ਇਹ ਹੁਣ ਵੋਟਰ ਨੇ ਦੇਖਣਾ ਜੀ।
ਦੇਖੋ, ਇੱਕ ਤਾਂ ਉਹਨਾਂ ਨੇ ਕਾਂਗਰਸ ਮੁਕਤ ਭਾਰਤ ਦਾ ਜਿਹੜਾ ਕਨਸੈਪਟ ਦਿੱਤਾ ਕਿ ਸਾਰੇ ਕਾਂਗਰਸੀ, ਕਾਂਗਰਸੀ ਤਾਂ ਇਹ ਕਹਿੰਦੇ ਨੇ ਵੀ ਸਾਡੇ ਸਾਰੇ ਕਰਪਟ, ਉਹ ਲੈ ਗਏ।
ਹੂੰ ਹੂੰ
ਪਰ ਉਹਦੇ ਵਿੱਚ ਜੇ ਉਹ ਮੈਜੋਰਟੀ ਕਾਂਗਰਸ ਦੀ ਹੋਈ ਹੈ ਤਾਂ ਫਿਰ ਬੀਜੇਪੀ ਕਿੱਥੇ ਹੈ?
ਜੀ
ਹੁਣ ਪੰਜਾਬ ਹੈ ਜਿਹੜਾ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਮੁਕਤ ਹੋਣ ਵੱਲ ਵਧ ਰਿਹਾ ਹੈ, ਪਰ ਬੀਜੇਪੀ ਮੁਕਤ ਹੋਣ ਪਹਿਲਾਂ ਹੀ ਹੋ ਗਿਆ।
ਹੂੰ ਹੂੰ
ਸਾਰੀ ਦੀ ਸਾਰੀ ਲੀਡਰਸ਼ਿਪ ਪੰਜਾਬ ਦੀ, ਸਾਰੀ ਮੈਨੀਫੈਸਟੋ, ਸਾਰੀ ਡਿਸਪਲਿਨ ਕਮੇਟੀ, ਹਰ ਕਮੇਟੀ ਜਿਹੜੀ ਉਹ 'ਚ ਕਾਂਗਰਸੀ ਨੇ।
ਹੂੰ
ਤੁਸੀਂ ਦੇਖੋ ਨਾ, ਸਾਰੀ ਦੀ ਸਾਰੀ ਲੀਡਰਸ਼ਿਪ ਹੈ ਜਿਹੜੀ ਉਹ ਕਾਂਗਰਸ ਕੋਲ ਹੈ। ਫਿਰ ਇਹ ਜੇ ਇੱਦਾਂ ਦਾ ਕਾਂਗਰਸ ਮੁਕਤ ਭਾਰਤ ਕਰਨਾ ਹੈ, ਫਿਰ ਤਾਂ ਐਡਾ ਐਡੀ ਕੀ ਗੱਲ ਸੀ, ਫਿਰ ਤਾਂ ਵੈਸੇ ਹੀ ਇਕੱਠੇ ਬੈਠ ਜਾਂਦੇ,
ਹੂੰ ਜੀ
ਪਾਰਟੀਆਂ ਬਣਾਉਣ ਦੀ ਜ਼ਰੂਰਤ ਕੋਈ ਨਹੀਂ ਸੀ। ਸੋ ਇਹ ਆਪਣੇ ਆਪ 'ਚ ਬੜੀ ਹੈਰਾਨੀਜਨਕ ਤੇ ਬੜੀ ਹਾਸੋਹੀਣੀ ਸਥਿਤੀ ਹੈ ਕਿ ਜਿਹਨੂੰ ਤੁਸੀਂ ਸਭ ਤੋਂ ਵੱਧ ਖਤਰਨਾਕ ਸਮਝਦੇ ਹੋ ਉਹਨੂੰ ਹੀ ਗਲ ਲਾ ਕੇ ਤੁਸੀਂ ਉਹਦੇ ਵਰਗੇ ਹੀ ਬਣ ਰਹੇ ਹੋ, ਉਹਨੂੰ ਹੀ ਮੈਜੋਰਟੀ ਦੇ ਰਹੇ ਹੋ ਤੁਸੀਂ।
ਹੂੰ ਹੂੰ
ਉਹ ਜਿਹੜਾ ਇੱਕ ਪਿਛਲੇ ਦਿਨੀ ਸ਼ਾਂਤਾ ਕੁਮਾਰ ਆਪਣੇ ਇੱਥੇ ਬਹੁਤ ਸੀਨੀਅਰ ਲੀਡਰ ਹੋਏ ਨੇ ਹਿਮਾਚਲ ਦੇ, ਉਹਨਾਂ ਦਾ ਇੱਕ ਬਿਆਨ ਆਇਆ ਸੀ, ਬਹੁਤ ਦਿਲਚਸਪ ਤੇ ਸੱਚਾ ਬਿਆਨ ਸੀ। ਉਹ ਕਹਿੰਦੇ ਸਾਡੇ ਕੋਲ ਕੱਖ ਨਹੀਂ ਸੀ ਹੁੰਦਾ, ਪਰ ਸਾਡੇ ਕੋਲ ਕਰੈਕਟਰ ਸੀਗਾ।
ਜੀ
ਤੇ ਅਸੀਂ ਜੋ ਕੁਝ ਕਰ ਰਹੇ ਹਾਂ ਉਹ ਕੁਰਸੀ ਲਈ ਕਰ ਰਹੇ ਹਾਂ, ਨਾ ਸਾਡੀ ਵਿਚਾਰਧਾਰਾ ਹੈ ਕੋਈ, ਤੇ ਨਾ ਹੀ ਸਾਡੇ ਉਹ ਮੁੱਦੇ ਨੇ, ਨਾ ਹੀ ਉਹ ਸਪਿਰਿਟ ਹੈ।
ਹੂੰ ਹੂੰ
ਤੋ ਉਹਨਾਂ ਦੇ ਕਹਿਣ ਦਾ ਮਤਲਬ ਇਹੀ ਸੀ ਵੀ ਅਸੀਂ ਕਾਂਗਰਸ ਬਣ ਚੁੱਕੇ ਹਾਂ ਅਸਲ ਦੇ ਵਿੱਚ, ਜਿਹਨੂੰ ਉਹ ਗਲਾ ਸੀ।
ਹੂੰ ਹੂੰ ਜੀ ਜੀ ਬਿਲਕੁਲ। ਡਾਕਟਰ ਸਾਹਿਬ, ਦੂਜੇ ਪਾਸੇ ਜਿਵੇਂ ਆਪਾਂ ਦਿੱਲੀ ਦਾ ਜ਼ਿਕਰ ਕੀਤਾ ਹੈ ਤੇ ਨਾਲ ਕਿ ਤੀਜੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਆ ਰਹੇ ਨੇ ਸਾਹਮਣੇ, ਇਸ ਤੋਂ ਪਹਿਲਾਂ ਐਮਰਜੈਂਸੀ ਵੇਲੇ ਵੀ ਅਜਿਹੇ ਹਾਲਾਤ ਸੀ ਕਿ ਉਸ ਸਮੇਂ ਵੀ ਕੋਈ ਇੱਕ ਵੱਡਾ ਚਿਹਰਾ ਪ੍ਰਧਾਨ ਮੰਤਰੀ ਵੱਲ ਵਾਧਾ ਵਾਧਾ ਜਿਹੜਾ ਥੰਮਿਆ ਗਿਆ। ਜੀ।
ਐਕਚੁਅਲੀ ਪਤਾ ਕੀ ਹੈ ਪਿੰਡਰ ਸਾਹਿਬ, ਜੇ ਤੁਸੀਂ ਇਹਦਾ ਪੋਲੀਟੀਕਲ ਐਨਾਲਿਸਿਸ ਕਰੋ ਤਾਂ ਇਹ ਹੈ ਕਿ ਜਦੋਂ ਅਥਾਰਟੇਰੀਅਨਿਜ਼ਮ ਕਿਤੇ ਆ ਜਾਂਦਾ ਹੈ, ਸੱਤਾ ਦਾ ਕੇਂਦਰੀਕਰਨ ਹੋ ਜਾਂਦਾ ਕੁਝ ਹੱਥਾਂ ਦੇ ਵਿੱਚ। ਉਦੋਂ ਵੀ ਤੁਸੀਂ ਐਮਰਜੈਂਸੀ ਦਾ ਜੇ ਹਿਸਟਰੀ ਚੱਕ ਕੇ ਦੇਖੋ, ਕੇਂਦਰੀ ਸੀ ਉਹ, ਮਤਲਬ ਇੰਦਰਾ ਗਾਂਧੀ, ਮਤਲਬ ਕੇਂਦਰੀਕਰਨ ਸੀ, ਉਹਦੇ ਕੋਲ ਪਾਵਰ ਹੱਥਾਂ 'ਚ ਸੀ ਉਹਦੇ, ਸੰਜੇ ਗਾਂਧੀ ਸੀ ਤੇ ਚਾਰ ਮੰਤਰੀ ਹੁੰਦੇ ਸੀ, ਸਿਧਾਰਥ ਸ਼ੰਕਰ ਰੇ, ਬੰਸੀ ਲਾਲ, ਮਤਲਬ ਚਾਰ ਗੈਂਗ ਆਫ ਫੋਰ ਕਿਹਾ ਜਾਂਦਾ ਸੀ ਉਸ ਟਾਈਮ।
ਹੂੰ ਹੂੰ ਜੀ ਹੂੰ ਹੂੰ
ਉਹਨਾਂ ਤੋਂ ਬਿਨਾਂ ਕੋਈ ਫੈਸਲਾ ਨਹੀਂ ਸੀ ਹੋ ਰਿਹਾ। ਤੇ ਇਦਾਂ ਲੱਗਦਾ ਸੀ ਵੀ ਜਿਵੇਂ ਮਤਲਬ ਨਾਅਰਾ ਲਾਤਾ ਸੀ ਡੀ ਕੇ ਬਰੂਆ ਨੇ, ਮਤਲਬ ਉੱਥੇ ਜਿਹੜਾ ਕਾਂਗਰਸ ਦਾ ਪ੍ਰਧਾਨ ਸੀ ਉਸ ਟਾਈਮ, ਕਿ Indira is India, India is Indira.
ਹੂੰ ਜੀ
ਜਿਸ ਤਰ੍ਹਾਂ ਮੋਦੀ ਸਾਹਿਬ ਦਾ ਇਮੇਜ ਹੈ, ਮਤਲਬ ਇਦਾਂ ਸੀ ਵੀ ਇੱਕ ਵਿਅਕਤੀ ਹੋਈ ਦੇਸ਼ ਹੈ ਸਾਰਾ।
ਹੂੰ
ਇਦਾਂ ਹੁੰਦਾ ਤਾਂ ਆਪੋਜੀਸ਼ਨ ਤਾਂ ਬਹੁਤ ਹੁੰਦੀ ਹੈ, ਪਰ ਉਹ ਦਿਖਦੀ ਨਹੀਂ।
ਹੂੰ ਪਰ ਲੋਕ ਲੋਕਾਂ ਨੇ ਉਸ ਵੇਲੇ ਵੱਖਰਾ ਫਤਵਾ ਦਿੱਤਾ।
ਡਰ ਹੈ, ਪਰ ਉਹ ਇਸ ਗੱਲ
ਖੈਰ ਜੇ ਉਸ ਵੇਲੇ ਵੀ ਈਡੀ ਹੁੰਦੀ ਇਸੇ ਤਰ੍ਹਾਂ ਤਾਂ ਸ਼ਾਇਦ ਇੰਦਰਾ ਗਾਂਧੀ ਦੁਬਾਰਾ ਫੇਰ ਗੱਦੀ ਸੰਭਾਲ ਲੈਂਦੇ।
ਹਾਂ ਨਹੀਂ, ਕੁਝ ਵੀ ਹੁੰਦਾ ਵੀ ਹੁੰਦਾ।
ਹੂੰ ਜੀ।
ਅਸਲ ਦੇ ਵਿੱਚ ਇਹ ਨਹੀਂ ਕਿ ਏਜੰਸੀਆਂ ਦਾ ਮਿਸਯੂਜ਼ ਨਹੀਂ ਸੀ ਹੋਇਆ, ਸਾਰਾ ਕੁਝ ਹੋਇਆ ਸੀ। ਏਜੰਸੀਆਂ ਨੇ ਹੀ ਕਿਹਾ ਕਿ ਜੀ ਗਰਾਊਂਡ ਖਾਲੀ ਹੈ ਬਿਲਕੁਲ, ਤੁਸੀਂ ਇਲੈਕਸ਼ਨ ਡਿਕਲੇਅਰ ਕਰ ਦਿਓ, ਨਹੀਂ ਤਾਂ ਇਲੈਕਸ਼ਨ ਕਰਾਉਣ ਦੀ ਜ਼ਰੂਰਤ ਕੋਈ ਨਹੀਂ ਸੀ।
ਹੂੰ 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 ਜੀ।
ਜਦੋਂ ਇਲੈਕਸ਼ਨ ਡਿਕਲੇਅਰ ਕਰੀ, ਮੌਕਾ ਦਿੱਤਾ ਤਾਂ ਗੜਬੜ ਹੋ ਗਈ। ਅੱਛਾ, ਹੁਣ ਇਹਨਾਂ ਨੇ ਉਹ ਤੋਂ ਸਬਕ ਸਿੱਖੇ ਹੋਏ ਨੇ। ਉਦੋਂ ਮੀਡੀਆ ਇੰਨਾ ਪਾਵਰਫੁਲ ਨਹੀਂ ਸੀ,
ਹੂੰ ਜੀ ਜੀ
ਉਦੋਂ ਲੋਕਾਂ ਦੀ ਲੋਕਾਂ ਨਾਲ ਹੀ ਕਮਿਊਨੀਕੇਸ਼ਨ ਜ਼ਿਆਦਾ ਹੁੰਦੀ ਸੀ।
ਹੂੰ
ਉਹ ਪਾਰਟੀਆਂ ਜਿਹੜੀਆਂ ਆਈਆਂ ਇਕੱਠੀਆਂ ਹੋ ਕੇ, ਕੋਈ ਉਹਨਾਂ ਦੇ ਪ੍ਰੋਗਰਾਮ ਅਲੱਗਾ ਅਲੱਗਾ ਸੀ, ਬੜਾ ਉਹਨਾਂ ਨੇ ਜਲੂਸ ਵੀ ਕੱਢਿਆ। ਜਨਤਾ ਪਾਰਟੀ ਉਸ ਟਾਈਮ ਬਣੀ, ਉਹਨੇ ਬੜਾ ਜਲੂਸ ਕੱਢਿਆ ਉਸ ਟਾਈਮ ਪੂਰੇ ਤਰ੍ਹਾਂ ਦਾ, ਮਤਲਬ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਰ ਰਹੀ ਹੈ Punjab 'ਚ, ਲਗਭਗ ਇੱਦਾਂ ਦਾ ਰਾਜ ਸੀਗਾ, ਪਤਾ ਹੀ ਨਹੀਂ ਸੀ ਵੀ ਕੀ ਹੋ ਰਿਹਾ, ਕੌਣ ਫੈਸਲੇ ਕਰ ਰਿਹਾ, ਝਗੜੇ ਝਾਟੇ ਆਪਸ ਦੇ ਵਿੱਚ। ਪਰ ਇਹ ਹੈ ਕਿ ਹੁਣ ਜਿਹੜੀ ਸਥਿਤੀ ਹੈ ਅਸਲ ਦੇ ਵਿੱਚ, ਹੁਣ ਇੱਕ ਹੋਰ ਮੇਜਰ ਫੈਕਟਰ ਜਿਹੜਾ ਇਹ ਹੋ ਗਿਆ ਕਿ ਲੋਕ ਨੇ ਜਿਹੜੇ, ਉਹਨਾਂ ਦੇ ਵਿੱਚ ਪੋਲਰਾਈਜੇਸ਼ਨ ਬਹੁਤ ਹੋ ਗਈ। ਇੰਦਰਾ ਗਾਂਧੀ ਦੇ ਟਾਈਮ ਇਹ ਨਹੀਂ ਸੀ, ਕੋਈ ਮੁਸਲਿਮ ਹਿੰਦੂ ਸਿੱਖ ਹਿੰਦੂ ਈਸਾਈ ਵਾਲਾ ਮਸਲਾ ਨਹੀਂ ਸੀ।
ਹੂੰ ਜੀ ਹੂੰ ਹੂੰ ਹੂੰ
ਸੱਤਾ ਦਾ ਦੁਰਉਪਯੋਗ ਇਹਨਾਂ ਨੇ ਕਰ ਲਿਆ, ਲੋਕ ਡੈਮੋਕ੍ਰੇਸੀ ਲਿਆਉਣੀ ਚਾਹੁੰਦੇ ਸੀ।
ਹੂੰ ਜੀ
ਮਾਮਲਾ ਹੈ ਹੁਣ ਇਸ ਕਰਕੇ ਗੰਭੀਰ ਹੈ ਕਿ ਨਾਰਥ ਈਸਟ ਵੱਲ ਦੇਖੋਗੇ ਤਾਂ ਮਨੀਪੁਰ ਵੱਲ ਦੇਖੋਗੇ ਤੁਸੀਂ, ਅਰੁਣਾਚਲ ਪ੍ਰਦੇਸ਼, ਅਰੁਣਾਚਲ
ਅਨੁਰਾਗ
ਪ੍ਰਦੇਸ਼ ਹੈ ਜਿਹੜਾ ਮੇਰੇ ਮੂੰਹ 'ਚ ਲਫ਼ਜ਼ ਨਹੀਂ ਸੀ,
ਹਾਂਜੀ ਹੂੰ ਹੂੰ
ਉਹ ਮਤਲਬ ਚਾਈਨਾ ਨੇ ਉਹਦਾ ਨਾਂ ਹੋਰ ਰੱਖ ਲਿਆ
ਹਾਂ, ਕਈ ਨਾਂ ਰੱਖੇ ਆ ਉਹਨਾਂ ਦੇ, ਕਈ ਥਾਵਾਂ ਦੇ ਨਾਂ ਚੇਂਜ ਕੀਤੇ ਜੀ।
ਜੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਦੀਆਂ ਸਾਰੀਆਂ ਅਸਲ ਦੇ ਵਿੱਚ ਇਹ ਮਸਲੇ ਉਸ ਟਾਈਮ ਏਦਾਂ ਨਹੀਂ ਸੀ। ਹੁਣ ਕੀ ਹੈ ਕਿ ਸਰਕਾਰ ਨੇ ਮੀਡੀਆ ਦਾ ਬਹੁਤ ਦੁਰਉਪਯੋਗ ਕੀਤਾ।
ਹੂੰ
ਸਰਕਾਰ ਜੋ ਕਹਿੰਦੀ ਹੈ ਉਹਦੇ ਤੇ ਕੋਈ ਵਿਸ਼ਵਾਸ ਨਹੀਂ ਕਰ ਰਿਹਾ।
ਹੂੰ
ਸਭ ਨੂੰ ਲੱਗਦਾ ਹੈ ਕਿ ਇਹ ਤਾਂ ਜੀ ਪ੍ਰੋਪੇਗੈਂਡਾ ਹੈ, ਤਾਂ ਰੌਲਾ ਰੱਪਾ ਹੈ, ਅਸਲ ਦੇ ਵਿੱਚ ਐਕਚੁਅਲੀ ਨਹੀਂ ਇਹ ਹੋ ਰਿਹਾ, ਜਾਂ ਐਕਚੁਅਲ ਹਕੀਕਤ ਸ਼ਾਇਦ ਇਹਦੇ ਤੋਂ ਬਿਲਕੁਲ ਉਲਟ ਹੋਵੇ।
ਹੂੰ
ਜਿਹੜਾ ਇਹ ਇਹ ਗੈਪ ਹੈ ਜਿਹੜਾ, ਸਾਡੇ ਹੁਕਮਰਾਨਾਂ ਦੇ ਕਹਿਣੀ ਦੇ ਵਿੱਚ ਤੇ ਕਰਨੀ ਦੇ ਵਿੱਚ, ਇਹਨੇ ਇੱਕ ਸੰਕਟ ਬੜਾ ਵੱਡਾ ਖੜਾ ਕਰਤਾ, ਜਿਹਦੇ ਕਰਕੇ ਹੁਣ ਸਰਵੇ ਨੇ ਜਿੰਨੇ, ਪਹਿਲਾਂ ਕੋਈ ਸਰਵੇ ਆਉਂਦਾ ਸੀ ਲੋਕ ਧਿਆਨ ਨਾਲ ਸੁਣਦੇ ਸੀ, ਹੁਣ ਸਰਵੇ ਸਾਰੇ ਪੇਡ ਹੁੰਦੇ ਨੇ, ਮਰਜ਼ੀ ਜਿਤਾ ਲਓ, ਜਿਹਨੂੰ ਮਰਜ਼ੀ ਹਰਾ ਲਓ, ਜਿਹਦੇ ਮਰਜ਼ੀ ਹੱਕ 'ਚ ਕਰਵਾ ਲਓ,
ਹੂੰ ਹੂੰ ਜੀ ਬਿਲਕੁਲ। ਹੂੰ ਹੂੰ ਜਿਸ ਤਰ੍ਹਾਂ ਜਿਸ ਚੈਨਲ ਉੱਤੇ ਲੇਬਲ ਲੱਗਿਆ ਹੁੰਦਾ, ਉਸੇ ਤਰ੍ਹਾਂ ਉਸ ਚੈਨਲ ਦੇ ਸਰਵੇ ਵੀ ਹੁੰਦੇ ਆ ਨਾਲ।
ਸਰਵੇ ਆਉਂਦੇ ਹੁੰਦੇ ਨੇ।
ਹਾਂਜੀ ਜੀ।
ਸੋ ਇਹ ਜਿਹੜੀ ਚੀਜ਼ ਹੈ ਲੋਕਾਂ ਦੇ ਵਿੱਚ, ਜਿਹਨੂੰ ਮਤਲਬ ਮਨਮੋਹਨ ਸਿੰਘ ਹੋਰੀ ਟਰਸਟ ਡੈਫੀਸਿਟ ਕਹਿੰਦੇ ਸੀ ਕਿ ਸਰਕਾਰ ਦੇ ਉੱਪਰ ਟਰਸਟ ਨਹੀਂ ਹੈ, ਡਰ ਜ਼ਰੂਰ ਹੈ, ਡਰਦੇ ਲੋਕ, ਕੋਈ ਉੱਚੀ ਨਹੀਂ ਬੋਲਦਾ, ਖਿਲਾਫ ਨਹੀਂ ਬੋਲਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਖਿਲਾਫ ਨਹੀਂ ਹਨ।
ਹੂੰ ਹੂੰ
ਦੂਜੇ ਪਾਸੇ ਜਿਹੜੀ ਜਿਹੜੀ ਆਪੋਜੀਸ਼ਨ ਹੈ, ਆਪੋਜੀਸ਼ਨ ਦੇ ਵਿੱਚ ਵੀ ਕੁਝ ਉਸ ਤਰ੍ਹਾਂ ਜੈ ਪ੍ਰਕਾਸ਼ ਨਾਰਾਇਣ ਸੀ ਜਾਂ ਹੋਰ ਸੀ, ਆਜ਼ਾਦੀ ਘੁਲਾਟੀਏ ਸੀਗੇ।
ਹੂੰ
ਆਪੋਜੀਸ਼ਨ ਦੀ ਫੇਕਨੈਸ ਬਹੁਤ ਹੈ।
ਹੂੰ
ਨਿਤੀਸ਼ ਕੁਮਾਰ ਜੀ ਜਿਹੜੇ ਉਸ ਟਾਈਮ ਦੇ ਜੈ ਪ੍ਰਕਾਸ਼ ਨਾਰਾਇਣ ਦੀ ਮੂਵਮੈਂਟ ਦੀ ਪੈਦਾਵਾਰ, ਪੰਜ ਵਾਰੀ ਮਤਲਬ ਸੀਐਮ ਰਹਿ ਚੁੱਕੇ ਨੇ, ਉਹਨਾਂ ਨੇ ਇੰਡੀਆ ਫਰੰਟ ਬਣਾਇਆ।
ਜੀ ਹੂੰ
ਕਨਵੀਨਰ ਉਹਨਾਂ ਨੂੰ ਹੀ ਬਣਨਾ ਚਾਹੀਦਾ ਸੀ, ਹਾਲਾਂਕਿ ਪਹਿਲਾਂ ਸੀਗੇ ਹੀ ਉਹ।
ਹੂੰ
ਉਹ ਸਡਨਲੀ ਰਾਤੋਂ ਰਾਤ ਉਹਨਾਂ ਦੇ ਹਿਰਦਾ ਪਰਿਵਰਤਨ ਹੋਇਆ ਤਾਂ ਉਹ ਜਾ ਕੇ ਬੀਜੇਪੀ 'ਚ ਸ਼ਾਮਲ ਹੋ ਗਏ। ਇਹ ਲੈਵਲ ਹੈ, ਉਹ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਸੀ।
ਹੂੰ
ਮਮਤਾ ਬੈਨਰਜੀ ਪ੍ਰਾਈਮ ਮਿਨਿਸਟਰ ਦੀ ਕੈਂਡੀਡੇਟ ਹੈ, ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਨੇ, ਖੜਗੇ ਸਾਹਿਬ ਨੂੰ ਇਹਨਾਂ ਨੇ ਕਿਹਾ ਜੀ ਬਣਾ ਲਓ।
ਹੂੰ ਹੂੰ
ਕੇਜਰੀਵਾਲ ਸਾਹਿਬ ਕਹਿੰਦੇ ਕਹਿੰਦੇ ਇਕੱਲਾ ਜੇ ਕੋਈ ਚੈਲੰਜ ਕਰ ਸਕਦਾ ਜਿਹਦੇ ਤੋਂ ਮੋਦੀ ਡਰਦਾ ਹੈ, ਕਹਿੰਦੇ ਉਹ ਤਾਂ ਮੇਰੇ ਤੋਂ ਹੀ ਡਰਦਾ ਹੈ, ਮੇਰੇ 'ਚ ਹੀ ਸ਼ਕਤੀ ਹੈ ਉਹਨੂੰ ਹਰਾਉਣ ਦੀ।
ਹੂੰ
ਹਾਲਾਂਕਿ ਪਿਛਲੀਆਂ ਵੋਟਾਂ 'ਚ ਨੋਟਾ ਤੋਂ ਘੱਟ ਵੋਟਾਂ ਪਈਆਂ ਨੇ।
ਹੂੰ ਹਾਂਜੀ ਜੀ ਬਿਲਕੁਲ।
ਹਰ ਵਾਰ ਕਹਿੰਦੇ ਕਿ ਜੀ ਇਹਨਾਂ ਨੂੰ ਬਣਾਓ ਤੁਸੀਂ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ, ਫਿਰ ਦੇਖੋ ਜਲਵਾ ਕੀ ਹੁੰਦਾ। ਉਹਨਾਂ ਨੇ ਗਰੰਟੀਆਂ ਵੀ ਦੇ ਦਿੱਤੀਆਂ ਵੀ ਜੇ ਮੈਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਤਾਂ ਪਤਾ ਨਹੀਂ ਮੈਂ ਕੀ ਕੀ ਕਰੂੰਗਾ ਮਤਲਬ।
ਹੂੰ ਜੀ ਜੀ ਜੀ। ਅੱਜ ਵੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੇਸ ਸੀਗਾ ਉਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ, ਤਾਂ ਉਹ ਮਾਣਯੋਗ ਹਾਈ ਕੋਰਟ ਵੱਲੋਂ ਫਿਲਹਾਲ ਸੁਰੱਖਿਅਤ ਰੱਖ ਲਿਆ ਗਿਆ ਅਗਲੇ ਸਮੇਂ ਵਾਸਤੇ, ਵੇਟ ਦੇ ਇੰਤਜ਼ਾਰ ਦੇ ਵਿੱਚ ਹੈ।
ਅੱਛਾ, ਹੁਣ ਉਹ
ਜੀ
ਉਹ ਰੱਖਣਾ ਸੀਗਾ ਜੀ, ਕਿਉਂਕਿ ਉਹ ਪਟੀਸ਼ਨ ਹੈ ਜਿਹੜੀ ਪਹਿਲੀ ਦੇ ਨਾਲ ਜੁੜੀ ਹੋਈ ਹੈ। ਇਨਫੈਕਟ ਜਦੋਂ ਉਹਨਾਂ ਨੇ ਰਿਮਾਂਡ ਮੰਗਿਆ, ਹੋਰ ਮਤਲਬ ਨਹੀਂ ਮੰਗਿਆ ਉਹਨਾਂ ਨੇ, ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਹੈ, ਤਾਂ ਉਸ ਟਾਈਮ ਉਹਨਾਂ ਨੇ ਐਵੀਡੈਂਸ ਉੱਥੇ ਰੱਖਤਾ ਹੈ ਕਿ ਸਾਡੇ ਕੋਲ ਜੀ ਐਵੀਡੈਂਸ ਹੈਗਾ, ਨਹੀਂ ਤਾਂ ਫੈਸਲਾ ਉਸ ਟਾਈਮ ਹੋ ਜਾਣਾ ਸੀਗਾ।
ਜੀ ਹੂੰ
ਸੋ ਉਹ ਤਾਂ ਕਿਉਂਕਿ ਮਲਟੀਪਲ ਪਟੀਸ਼ਨਸ ਪਾਈਆਂ ਹੋਈਆਂ ਨੇ, ਉਹਨਾਂ ਦੀ ਚਰਚਾ ਹੁੰਦੀ ਰਹਿਣੀ, ਉਹ ਜੁੜ ਜਾਣੀਆਂ ਨੇ ਅਖੀਰ ਇੱਕ ਦੂਜੇ ਦੇ ਨਾਲ ਕਿ ਇੱਕ ਜਲ ਬੋਰਡ ਦਾ ਸੀਗਾ, ਇੱਕ ਮਨੀ ਲਾਂਡਰਿੰਗ ਦਾ।
ਹੂੰ
ਸੋ ਉਹਦੇ 'ਚ ਤਾਂ ਮਤਲਬ ਉਹਦਾ ਜੇ ਪ੍ਰੋਸੈਸ ਚੱਲੂਗਾ, ਉਹ ਤਾਂ ਕੋਰਟ ਦਾ ਰਾਈਟ ਹੈ ਕਿ ਉਹਨਾਂ ਨੇ ਮਤਲਬ ਦਲੀਲਾਂ ਸੁਣ ਲਈਆਂ ਦੋਨੇ ਤਰ੍ਹਾਂ ਦੀਆਂ, ਉਹ ਕਹਿੰਦੇ ਫੈਸਲਾ ਅਸੀਂ ਦੇ ਦਾਂਗੇ। ਪਰ ਪੰਦਰਾਂ ਤਰੀਕ ਤੱਕ ਕਿਉਂਕਿ ਉਹ ਜੁਡੀਸ਼ੀਅਲ ਕਸਟਡੀ 'ਚ ਨੇ, ਮੇਰਾ ਖਿਆਲ ਨਹੀਂ, ਚਾਂਸ ਨਹੀਂ ਲੱਗ ਰਿਹਾ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ।
ਹੂੰ
ਅੱਜ ਡੇਟ ਦੇ ਵਿੱਚ ਪੋਲਿਟਿਕਸ ਹੈ ਜਿਹੜੀ, ਜੁਡੀਸ਼ਰੀ ਨੂੰ ਵੀ ਵਿੰਗੇ ਤਰੀਕੇ ਦੇ ਟੇਢੇ ਦੇ ਨਾਲ ਉਹਨੂੰ ਸਿਆਸਤ 'ਚ ਸ਼ਾਮਲ ਕਰ ਲਿਆ ਗਿਆ।
ਹੂੰ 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 ਦੂਜੇ ਬੰਨੇ ਸਾਹਿਬ, ਕੇਜਰੀਵਾਲ ਦੇ ਮੰਤਰੀ ਮੰਡਲ ਚੋਂ ਨੇ ਮੈਡਮ ਆਤਿਸ਼ੀ, ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਸਵੇਰੇ ਅੱਜ, ਕਿ ਉਹਨਾਂ ਦਾ ਭਾਰ ਘਟ ਗਿਆ ਸਾਢੇ ਚਾਰ ਕਿਲੋ।
ਜਿੱਦਾਂ ਦੀ
ਦੂਜੇ ਬੰਨੇ ਜੇਲ੍ਹ ਵਿਭਾਗ ਕਹਿ ਰਿਹਾ ਕਿ ਨਹੀਂ, ਜਿੰਨਾ ਸੀਗਾ ਪੈਂਹਠ ਕਿਲੋ ਓਨਾ ਹੀ ਹੈ, ਜਦੋਂ ਤੋਂ ਜੇਲ੍ਹ ਚ ਆਏ ਹੈ ਭਾਰ 'ਚ ਕੋਈ ਕਮੀ ਨਹੀਂ ਆਈ। ਜੀ।
ਨਹੀਂ, ਮੇਰੇ ਉੱਪਰ ਉਹਨਾਂ ਦਾ ਮੈਡਮ ਦਾ ਬਹੁਤ ਅੱਛਾ ਇੰਪ੍ਰੈਸ਼ਨ ਸੀ। ਬਹੁਤ ਸਾਰੇ ਜਰਨਲਿਸਟ, ਪੜ੍ਹੇ ਲਿਖੇ ਲੋਕ ਮਿਡਲ ਕਲਾਸ ਦੇ ਵਿੱਚ ਉਹਨਾਂ ਦੀ ਕਾਫੀ ਰਿਸਪੈਕਟ ਕਰਦੇ ਸੀ। ਉਹਨਾਂ ਦਾ ਐਜੂਕੇਸ਼ਨ ਵਗੈਰਾ ਦੇ ਏਰੀਆਜ਼ ਦੇ ਵਿੱਚ ਕੰਮ ਵੀ ਕਾਫੀ ਹੈਗਾ ਸੀ।
ਹੂੰ ਜੀ।
ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਉਹਨੇ ਆਪਣੇ ਆਪ ਨੂੰ ਕੰਡਕਟ ਕਰਿਆ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਮੇਰਾ ਖਿਆਲ ਹੈ ਕੇਜਰੀਵਾਲ ਤੋਂ ਵੀ ਦੋ ਸਟੈਪ ਅੱਗੇ ਚਲੇ ਗਏ ਨੇ।
ਹੂੰ ਜੀ।
ਮਤਲਬ ਉਹਨਾਂ ਦੇ ਬਿਆਨ ਨੇ ਜਿਹੜੇ ਉਹ ਹਾਸੋਹੀਣੇ ਲੱਗਦੇ ਨੇ ਕਿ ਜੀ ਉਹ weight ਘਟ ਗਿਆ, ਵੀ ਤੁਸੀਂ ਕਦੋਂ ਮਸ਼ੀਨ ਲੈ ਕੇ ਚੈੱਕ ਕਰਿਆ? ਫਿਰ ਉਹ ਫੋਨ ਦਾ ਉਹ ਤਾਂ ਪਾਸਵਰਡ ਲੈਣਾ ਚਾਹੁੰਦੇ ਨੇ ਕਿਉਂਕਿ ਉਹ 'ਚ ਮੋਦੀ ਨੂੰ ਹਰਾਉਣ ਦੀਆਂ ਸਾਰੀਆਂ ਸਕੀਮਾਂ ਉਹ ਫੋਨ ਦੇ ਵਿੱਚ ਨੇ।
ਹੂੰ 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 ਜੀ ਜੀ।
ਇਹ ਗੱਲਾਂ ਮਤਲਬ ਪਤਾ ਨਹੀਂ ਉਹ ਕੀ ਸੋਚ ਕੇ ਬੋਲਦੇ ਨੇ। ਇਹ ਉਹਨਾਂ ਦਾ ਇੱਕ ਇਮੇਜ ਹੈ ਜਿਹੜਾ ਪਾਰਟੀ ਦਾ, ਉਹਨੂੰ ਡੈਮੇਜ ਕਰਦਾ।
ਹੂੰ ਹਾਂ, ਉਹਨਾਂ ਨੂੰ ਇੱਕ ਉਹਨਾਂ ਨੇ ਤਾਂ ਕਹਿਣਾ ਸੀਗਾ ਕਿ ਭਾਜਪਾ ਨੇ ਉਹਨਾਂ ਨੂੰ ਭਾਜਪਾ 'ਚ ਸ਼ਾਮਲ ਹੋਣ ਦੀ ਕੋਈ ਇਸਦਾਂ ਦਾ ਸੁਨੇਹਾ ਮਿਲਿਆ ਜਾਂ ਗੱਲਬਾਤ ਹੋਈ ਹੈ। ਇਹਦੇ ਉੱਤੇ ਭਾਜਪਾ ਵੀ ਕਾਫੀ ਔਖੀ ਰਹੀ ਅੱਜ। ਸ਼ਾਇਦ ਇਹ ਵੀ ਪਤਾ ਲੱਗਿਆ ਕਿ ਮਾਣਹਾਨੀ ਦਾ ਕੇਸ ਵੀ ਪਾਉਣ ਦੀ ਤਿਆਰੀ ਦੇ ਵਿੱਚ ਨੇ ਭਾਜਪਾ ਵੱਲੋਂ ਆਤਿਸ਼ੀ ਦੇ ਖਿਲਾਫ।
ਉਹ ਮੇਰਾ ਖਿਆਲ ਇਹ ਹੈ ਕਿ ਉਹ ਕੇਜਰੀਵਾਲ ਦਾ ਆਪਣੇ ਆਪ ਨੂੰ ਰਿਪਲੇਸਮੈਂਟ ਮੰਨ ਰਹੇ ਸੀ, ਕਿਉਂਕਿ ਸਿਸੋਦੀਆ ਤੇ ਸੰਜੇ ਸਿੰਘ ਵਗੈਰਾ ਜੇਲ੍ਹ 'ਚ ਚਲੇ ਗਏ ਸੀ। ਉਹਨਾਂ ਨੂੰ ਲੱਗਦਾ ਸੀ ਵੀ ਕੇਜਰੀਵਾਲ ਤੋਂ ਬਾਅਦ ਫਿਰ ਮੈਂ ਹੀ ਹਾਂ, ਕਿਉਂਕਿ ਉਹੀ ਪ੍ਰੈਸ ਹੈਂਡਲ ਕਰ ਰਹੇ ਸੀ। ਉਹਨਾਂ ਨੇ ਰੌਲਾ ਰੱਪਾ ਪਾਇਆ, ਕਾਫੀ ਝਗੜਾ ਝਾਟਾ ਕੀਤਾ, ਪਰ ਕੇਜਰੀਵਾਲ ਸਾਹਿਬ ਦਾ ਮਨ ਤਾਂ ਕੋਈ ਵੀ ਨਹੀਂ ਪੜ੍ਹ ਸਕਿਆ। ਉਹ ਤਾਂ ਉਹਨਾਂ ਦੀ ਵਾਈਫ ਵੀ ਨਹੀਂ ਸ਼ਾਇਦ ਪੂਰੀ ਤਰ੍ਹਾਂ ਪੜ੍ਹ ਸਕੀ ਹੋਣੀ। ਉਹ ਆਪਣੀ ਵਾਈਫ ਨੂੰ ਚਾਹੁੰਦੇ ਨੇ, ਉਹਨਾਂ ਨੂੰ ਅੱਗੇ ਚੁੱਕਿਆ ਚੁੱਕਿਆ ਉੱਥੇ ਉਹ ਇੰਡੀਆ ਫਰੰਟ ਦੀ ਰੈਲੀ 'ਚ ਭਾਸ਼ਣ ਵੀ ਉਹੀ ਕਰਨ ਗਏ, ਹਾਲਾਂਕਿ ਇਹਨਾਂ ਨੂੰ ਲੱਗਦਾ ਸੀ ਵੀ ਅਸੀਂ ਜਾਵਾਂਗੇ।
ਹੂੰ ਜੀ
ਉਹਨਾਂ ਨੇ ਇਹ ਜੋ ਖਬਰਾਂ ਬਾਹਰ ਆਈਆਂ ਈਡੀ ਕੋਲ ਜਿਹੜੇ ਉਹਨਾਂ ਨੇ ਮਤਲਬ ਥੋੜ੍ਹਾ ਬਹੁਤ ਕਹਿੰਦੇ ਨੇ ਕੋਆਪਰੇਟ ਨਹੀਂ ਕਰ ਰਹੇ, ਜੋ ਕੋਆਪਰੇਟ ਕੀਤਾ ਉਹਨੇ ਕਿਹਾ ਕਿ ਵਿਜੇ ਨਾਇਰ ਮੈਨੂੰ ਰਿਪੋਰਟ ਨਹੀਂ ਸੀ ਕਰਦਾ, ਉਹ ਅਤਿਸ਼ੀ ਤੇ ਸੌਰਭ ਭਾਰਦਵਾਜ ਨੂੰ ਕਰਦਾ ਸੀ।
ਹੂੰ ਜੀ ਜੀ।
ਸੋ ਉਹ ਜਿਹੜੀ ਚਰਚਾ ਹੈ ਅਸਲ ਦੇ ਵਿੱਚ ਇਹ ਹੈ ਕਿ ਇੱਕ ਤਾਂ ਦਿੱਲੀ ਹੋਣ ਕਰਕੇ ਨਾ ਮੀਡੀਆ ਦਾ ਫੋਕਸ ਬਹੁਤ ਜ਼ਿਆਦਾ, ਦੂਜਾ ਮੀਡੀਆ ਜੀਵੀ ਨੇ ਲੋਕ।
ਹੂੰ ਹਾਂਜੀ।
ਤੁਸੀਂ ਦੇਖੋ ਹੇਮੰਤ ਸੋਰੇਨ ਇਹਨਾਂ ਤੋਂ ਵੱਡੀ ਸਟੇਟ ਦਾ ਚੀਫ ਮਿਨਿਸਟਰ, ਔਰ ਉਹਨੇ ਬੜੀ ਗ੍ਰੇਸਫੁਲੀ ਚੀਫ ਮਿਨਿਸਟਰ ਦੇ ਤੌਰ ਤੇ ਪਹਿਲਾਂ ਰਿਜ਼ਾਈਨ ਕਰਿਆ ਕਿ ਮੈਨੂੰ ਅਜੇ ਨਾ ਫੜਿਓ, ਮੈਨੂੰ ਰਿਜ਼ਾਈਨ ਕਰ ਲੈਣ ਦਿਓ। ਇਹਨਾਂ ਨੇ ਜਾਣਬੁੱਝ ਕੇ ਰਿਜ਼ਾਈਨ ਨਹੀਂ ਕਰਿਆ ਕਿ ਅਸੀਂ ਇਹ ਬਿਲਡ ਕਰਾਂਗੇ ਕਿ ਜੀ ਸਿਟਿੰਗ ਸੀਐਮ ਅੰਦਰ ਕਰਤਾ ਹੈ।
ਹੂੰ ਹੂੰ ਹਾਂਜੀ ਜੀ।
ਬਲਕਿ ਜੇ ਉਹ ਰਿਜ਼ਾਈਨ ਕਰਦਾ ਉਹਨੇ ਵੀ ਸਿਟਿੰਗ ਹੀ ਹੋਣਾ ਸੀਗਾ। ਉਹਨੇ ਬਹੁਤ ਗ੍ਰੇਸਫੁਲੀ ਆਪਣੇ ਆਪ ਨੂੰ ਕੰਡਕਟ ਕਰਿਆ। ਤੁਹਾਨੂੰ ਪਤਾ ਹੈ ਕਿ ਉਹ ਕਿਹੜੀ ਜੇਲ੍ਹ 'ਚ ਹੈ?
ਹੂੰ
ਕੇਜਰੀਵਾਲ ਸਾਹਿਬ ਦਾ ਭਾਰ ਵੀ ਘਟ ਰਿਹਾ ਹੈ, ਉਹਨਾਂ ਨੂੰ ਰੋਟੀ ਦੇ ਨਾਲ ਦਾਲ ਕਿਹੜੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਚਟਣੀ ਕਿਹੜੀ ਦਿੱਤੀ ਜਾ ਰਹੀ ਹੈ, ਉਹ ਕਿੰਨੇ ਫੁਲਕੇ ਖਾ ਰਹੇ ਨੇ। ਮਤਲਬ ਤੁਸੀਂ ਦੇਖੋ ਨਾ, ਦੋ ਸੀਐਮ ਸਾਡੇ ਅੰਦਰ ਸਾਹਮਣੇ ਅੰਦਰ ਨੇ ਸੇਮ ਕੇਸ ਦੇ ਵਿੱਚ, ਮਨੀ ਲਾਂਡਰਿੰਗ ਦੇ ਵਿੱਚ, ਸੇਮ ਏਜੰਸੀ ਵੱਲੋਂ। ਇੱਕ ਫੁੱਲ ਸਟੇਟ ਦਾ ਸੀਐਮ ਹੈ, ਉਹਨੇ ਆਪਣਾ ਅਲਟਰਨੇਟਿਵ ਵੀ ਜਿਹੜਾ ਚੁਣਿਆ ਬਹੁਤ ਮਤਲਬ ਉਹ ਸ਼ਰੀਫ ਬੰਦਾ, ਔਰ ਸਾਰਿਆਂ ਨੇ ਉਹਨੇ ਕੰਡਕਟ ਕੀਤਾ ਆਪਣੇ ਆਪ ਨੂੰ ਬੜੀ ਗ੍ਰੇਸਫੁਲੀ, ਹਾਲਾਂਕਿ ਉਹ ਟਰਾਈਬਲ ਨੇ। ਇਹ ਸਾਡੇ ਪੜ੍ਹੇ ਲਿਖੇ I R S highly educated ਬੰਦੇ ਨੇ।
ਹੂੰ
ਤੁਸੀਂ ਇਹਨਾਂ ਦਾ ਕੰਡਕਟ ਦੇਖੋ ਔਰ ਮੀਡੀਆ ਦਾ ਇਹਨਾਂ ਦੋਨਾਂ ਬਾਰੇ ਕੰਡਕਟ ਦੇਖੋ ਇੱਕ ਮੁਲਕ ਦੇ ਵਿੱਚ।
ਹੂੰ ਹਾਂਜੀ ਬਿਲਕੁਲ।
ਇੱਕ ਦੇ ਹੱਕ ਦੇ ਵਿੱਚ ਜਰਮਨੀ ਵਾਲੇ ਵੀ ਬੋਲ ਰਹੇ ਨੇ, ਯੂ ਐਸ ਏ ਵਾਲੇ ਵੀ ਬੋਲ ਰਹੇ ਨੇ, ਯੂ ਐਨ ਵੀ ਬੋਲ ਰਿਹਾ।
ਹੂੰ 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 ਜੀ।
ਹੱਕ ਦੇ ਵਿੱਚ ਮੇਰਾ ਖਿਆਲ ਹੈ ਕਿਸੇ ਨੂੰ ਪਤਾ ਵੀ ਨਹੀਂ ਹੈ। ਸੋ ਇਹ ਜਿਹੜਾ ਸਾਡੇ ਬ੍ਰਾਹਮਣ ਤੇ ਸ਼ੂਦਰ ਵਾਲਾ ਜਿਹੜਾ ਕਾਸਟ ਸਿਸਟਮ ਸੀਗਾ ਕਹਿ ਲਓ, ਇਹ ਉਹ ਲਾਗੂ ਹੋ ਰਿਹਾ ਵੀ ਉਹ ਉਹ ਵਿਚਾਰਾ ਟਰਾਈਬਲ ਹੈ, ਮਤਲਬ ਉਹ ਕਿਸਮ ਦਾ ਪਛੜੇ ਹੋਏ ਇਲਾਕੇ ਦਾ ਹੈ, ਉੱਥੇ ਦਾ ਸੀ ਐਮ ਹੈ, ਹਾਲਾਂਕਿ ਉਹ ਆਪਣੇ ਆਪ ਨੂੰ ਪੋਲੀਟੀਕਲੀ ਡੈਮੋਕ੍ਰੈਟਿਕਲੀ ਕੰਡਕਟ ਠੀਕ ਕਰ ਰਿਹਾ ਹੈ, ਉਹਦਾ ਜ਼ਿਕਰ ਤੱਕ ਨਹੀਂ ਹੈ। ਇੱਥੇ ਜਿਹੜੇ ਆਪਣੇ ਆਪ ਨੂੰ ਕੰਡਕਟ ਠੀਕ ਨਹੀਂ ਕਰ ਰਹੇ, ਰੌਲਾ ਰੱਪਾ ਪਾ ਰਹੇ ਨੇ, ਉਹਦੇ ਉੱਪਰ ਤੁਸੀਂ ਦੇਖੋ ਹਰ ਰੋਜ਼ ਸਵੇਰੇ, ਅੱਜ ਕਹਿੰਦੇ ਸੀ ਵੀ ਪਤਾ ਨਹੀਂ ਪੜਾਕਾ ਪਾ ਦੇਣਾ ਮੈਡਮ ਅਤਿਸ਼ੀ ਨੇ, ਕੋਈ ਦਸ ਵਜੇ ਕਾਨਫਰੰਸ ਕਰਨੀ ਸੀ, ਉਹ 'ਚ ਪੜਾਕਾ ਤਾਂ ਫਿਰ ਇਹੀ ਨਿਕਲਿਆ।
ਹੂੰ ਜੀ ਬਿਲਕੁਲ।
Kejriwal ਦਾ ਵੇਟ ਘਟ ਗਿਆ।
ਹਾਂਜੀ ਹਾਂਜੀ ਜੀ ਜੀ।
Kejriwal ਦਾ ਵੇਟ ਤਾਂ ਮਤਲਬ ਘਟਣਾ ਹੀ ਹੈ, ਉਹ ਤਾਂ ਪੋਲੀਟੀਕਲ ਵੇਟ ਘਟ ਰਿਹਾ ਅਸਲ ਦੇ ਵਿੱਚ, ਸਮੱਸਿਆ ਤਾਂ ਇਹ ਹੈ।
ਹੂੰ
ਪਰ ਮਤਲਬ ਇਹੋ ਜਿਹੀਆਂ ਗੱਲਾਂ ਕਰਨੀਆਂ, ਅੰਦਰੋਂ ਦੋ ਕਾਗਜ਼ ਕੋਈ ਕੱਢ ਲਿਆਂਦੇ, ਉਹਨੂੰ ਵਿਚਾਰੇ ਨੂੰ ਹੋਰ ਬਿਪਤਾ 'ਚ ਪਾ ਦਿੱਤਾ ਕਿ ਜੀ ਉਹਨੇ ਕਿਹਾ ਵੀ ਮੈਨੂੰ ਪਾਣੀ ਦਾ ਬੜਾ ਫਿਕਰ ਹੈ, ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਦੂਜੇ 'ਚ ਕਹਿੰਦਾ ਦਵਾਈਆਂ ਨਹੀਂ ਮਿਲ ਰਹੀਆਂ। ਮਤਲਬ ਇਹ ਸਟੰਟਬਾਜ਼ੀ, this is too much. ਇਹ ਜਿਹੜਾ ਥੋੜ੍ਹਾ ਜਿਹਾ ਵੀ ਅਕਲਮੰਦ ਰੱਖਦਾ ਬੰਦਾ, ਆਪਣੇ ਦਿਮਾਗ ਜਿਹਦਾ ਟਿਕਾਣੇ ਹੈ, ਉਹਨੂੰ ਪਤਾ ਲੱਗ ਜਾਂਦਾ ਕਿ ਇਹ ਐਵੇਂ ਪ੍ਰੋਪੇਗੈਂਡਾ, ਇਹਦਾ ਕੋਈ ਮਤਲਬ ਨਹੀਂ ਬਣਦਾ। ਉਹ ਗੱਲ ਕਰਨ ਤਾਂ ਚੱਜ ਦੀ ਕਰਨ, ਮਤਲਬ ਜੇ ਉਹਨਾਂ ਕੋਲ ਫੈਕਟ ਨਹੀਂ ਕੋਈ, ਕੋਰਟ ਦੇ ਵਿੱਚ ਰੱਖਣ ਸਾਹਮਣੇ।
ਹੂੰ
ਉਹਨੇ ਦੁਹਾਈ ਪਾਉਣੀ ਕਿ ਸਾਨੂੰ ਮਾਰ ਲਿਆ, ਸਾਨੂੰ ਖਾ ਲਿਆ, ਸਾਨੂੰ ਪੀ ਲਿਆ, ਮਤਲਬ ਕੋਈ ਪੈਸਾ ਨਹੀਂ ਕਿਤੋਂ ਕੋਈ ਫੜਿਆ ਗਿਆ ਜੀ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਫੋਨ ਮੰਗ ਰਹੇ ਨੇ ਜੀ ਉਹ। ਮਤਲਬ Kejriwal is normal citizen, ਜਿੱਦਾਂ ਦੇ ਹੋਰ ਨੇ, ਜਿੱਦਾਂ ਦੇ ਹੋਰ ਪੋਲੀਟੀਕਲ ਪਾਰਟੀ ਦੇ ਲੀਡਰ ਨੇ, ਉੱਦਾਂ ਦਾ ਹੀ ਉਹ ਲੀਡਰ ਹੈ।
ਹੂੰ
ਪਰ ਉਹਨੂੰ ਬਿਲਡ ਕਰਨਾ ਕਿ ਇਹਨੂੰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਬਣਾ ਦਿਓ, ਇਹ ਕਿਉਂਕਿ ਇਹ ਤੋਂ ਮੋਦੀ ਬਹੁਤ ਡਰਦਾ ਹੈ, ਇਹ ਤਾਂ ਉਹਨੂੰ ਖਤਮ ਕਰ ਦਊਗਾ। ਮੋਦੀ ਤਾਂ ਫਿਰ ਵਾਰਾਣਸੀ ਚੋਂ ਭੱਜ ਜਾਂਦਾ ਜੇ ਡਰਦਾ ਸੀ ਮੋਦੀ ਨੂੰ, ਤਾਂ ਖੜਾ ਨਹੀਂ ਸੀ ਹੋਣਾ ਚਾਹੀਦਾ ਉਹਦੇ ਖਿਲਾਫ।
ਹੂੰ ਹੂੰ ਜੀ।
ਇਸ ਤਰ੍ਹਾਂ ਮੇਰਾ ਖਿਆਲ ਹੈ ਹੋਛੀ ਕਿਸਮ ਦੀ, ਹਾਸੋਹੀਣੀ, ਬਚਗਾਨਾ ਕਿਸਮ ਦੀ ਸਿਆਸਤ ਹੈ ਇਹ। ਕਿਉਂਕਿ ਬੀਜੇਪੀ ਨੇ ਵੈਸੇ ਖੋਲ੍ਹੀ ਸੀ ਇਹ ਦੁਕਾਨ, ਸੰਘ ਪਰਿਵਾਰ ਦੀ ਦੁਕਾਨ ਸੀ, ਉਹ ਬੰਦ ਕਰ ਰਹੇ ਨੇ, ਇਸ ਕਰਕੇ ਨਹੀਂ ਹੁਣ ਚੀਕਾਂ ਮਾਰ ਰਹੇ ਨੇ, ਹੋਰ ਗੱਲ ਕੋਈ ਨਹੀਂ ਹੈ।
ਹੂੰ। ਡਾਕਟਰ ਸਾਹਿਬ, ਦੂਜੇ ਬੰਨੇ ਆਪਾਂ ਪੰਜਾਬ ਦੀ ਸਿਆਸਤ ਵੱਲ ਆਈਏ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਅੱਜ ਉਹਨਾਂ ਵੱਲੋਂ ਇੱਕ ਪੰਦਰਾਂ ਮੈਂਬਰੀ ਮੈਨੀਫੈਸਟੋ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ, ਤੇ ਨਾਲ ਸਹਿਯੋਗ ਦੇਣਗੇ ਦਲਜੀਤ ਸਿੰਘ ਚੀਮਾ। ਆਪਾਂ ਕੀ ਆਸ ਰੱਖ ਸਕਦੇ ਹਾਂ, ਕੀ ਉਮੀਦ ਹੈ, ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਜੇਕਰ ਜਿਵੇਂ ਕਿ ਅਕਾਲੀ ਦਲ ਇੰਨੀ ਦਿਨੀ ਵੱਡੇ ਪੱਧਰ ਉੱਤੇ ਕਹਿ ਰਿਹਾ ਕਿ ਜਿਹੜੀ ਲੜਾਈ ਹੈ ਉਹ ਦਿੱਲੀ ਦੀ ਪੰਜਾਬ ਦੀ ਹੈ ਤੇ ਪੰਜਾਬ ਦੀ ਇੱਕੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਫਿਰ ਆਪਾਂ ਇਹਨਾਂ ਦੇ ਚੋਣ ਮੈਨੀਫੈਸਟੋ ਨੂੰ ਆਪਾਂ ਕਿਵੇਂ ਅਗਾਊਂ ਵੇਖ ਸਕਦੇ ਹਾਂ, ਵਾਚ ਸਕਦੇ ਹਾਂ?
ਦੇਖੋ ਜੀ, ਜਿਸ ਤਰ੍ਹਾਂ ਸਿਚੁਏਸ਼ਨ ਹੁਣ ਐਗਜ਼ਿਸਟ ਕਰਦੀ ਹੈ, ਮੈਨੀਫੈਸਟੋ ਦੇ ਵਿੱਚ ਤਾਂ ਸਾਰੀਆਂ ਪਾਰਟੀਆਂ ਹੀ ਲਾਰੇ ਬਹੁਤ ਲਾਉਂਦੀਆਂ ਨੇ ਝੂਠੇ, ਪਰ ਅਕਾਲੀ ਦਲ ਦਾ ਥੋੜ੍ਹਾ ਡਿਫਰੈਂਸ ਮੇਰੇ ਖਿਆਲ ਇਸ ਵਾਰੀ ਇਹ ਹੋਊਗਾ ਜਾਂ ਹੋਣਾ ਚਾਹੀਦਾ ਹੈ ਕਿ ਉਹ ਪੰਥਕ ਮੁੱਦੇ ਨੇ ਜਿਹੜੇ, ਜਿਹੜੀਆਂ ਕਿ ਦੂਜੀਆਂ ਪਾਰਟੀਆਂ ਨਹੀਂ ਚੱਕ ਰਹੀਆਂ, ਉਹ ਇਹਨਾਂ ਨੂੰ ਵੱਧ ਉਭਾਰਨਗੇ ਥੋੜ੍ਹਾ ਬਹੁਤ।
ਹੂੰ ਜੀ। ਹੂੰ ਜੀ।
ਬੰਦੀ ਸਿੰਘਾਂ ਦਾ ਮਸਲਾ ਵੀ ਉਹਦੇ ਵਿੱਚ ਆਊਗਾ। ਉਹ 'ਚ ਧਾਰਮਿਕ ਜਿਹੜੇ ਸਥਾਨਾਂ ਦੇ ਉੱਪਰ ਦਖਲਅੰਦਾਜ਼ੀ ਹੈ, ਨੰਦੇੜ ਸਾਹਿਬ ਤੋਂ ਲੈ ਕੇ ਮਤਲਬ ਐਸ ਜੀ ਪੀ ਸੀ ਤੱਕ, ਉਹ ਵੀ ਸਾਰੀ ਗੱਲ ਮੇਰਾ ਖਿਆਲ ਹੈ ਆਊਗੀ। ਤੇ ਉਹ ਥੋੜ੍ਹਾ ਜਿਹਾ ਉਹਨਾਂ ਕੋਲ ਮਤਲਬ ਸਪੇਸ ਡਿਫਰੈਂਟ ਹੈਗਾ, ਜੇ ਉਹ ਚਾਹਣ ਤਾਂ ਕਰ ਸਕਦੇ ਨੇ।
ਹੂੰ।
ਪਰ ਇਹ ਹੈ ਕਿ ਉਹਨਾਂ ਨੂੰ ਕਿਸਾਨਾਂ ਦਾ ਵੀ ਨਾਲ ਰੱਖਣਾ ਪੈਣਾ ਹੈ, ਕਿਉਂਕਿ ਕਿਸਾਨਾਂ ਦਾ ਮੇਜਰ ਅਪਸਰਜ ਹੋ ਰਹੀ ਹੈ, ਸਾਡੇ ਸਾਹਮਣੇ ਹੀ ਚੱਲ ਰਿਹਾ ਸਾਰੇ ਦਾ ਸਾਰਾ ਸੰਘਰਸ਼।
ਹੂੰ।
ਇਹ ਦੋ ਤਿੰਨ ਚੀਜ਼ਾਂ ਮੇਰਾ ਖਿਆਲ ਹੈ ਮੁੱਦੇ 'ਚ ਡੋਮੀਨੇਟ ਕਰਨਗੀਆਂ। ਬਾਕੀ ਉਹਨਾਂ ਨੂੰ ਕਰਨਾ ਤਾਂ ਇਹ ਚਾਹੀਦਾ, ਦੇਖੋ ਪਤਾ ਨਹੀਂ ਕੀ ਕਰਨਗੇ, ਜਿਵੇਂ ਉਹ ਯੂਥ ਛੱਡ ਕੇ ਜਾ ਰਿਹਾ ਪੰਜਾਬ ਨੂੰ,
ਹੂੰ ਜੀ।
ਮਤਲਬ ਠੀਕ ਹੈ ਕਿ ਉਹਨਾਂ ਤੇ ਵੀ ਦੋਸ਼ ਲੱਗਦੇ ਨੇ, ਨਸ਼ੇ ਦੇ ਵੀ ਲੱਗਦੇ ਨੇ, ਸਾਰੇ ਕਾਸੇ ਦੇ ਲੱਗਦੇ ਨੇ, but they should be very clear ਕਿ ਅਸੀਂ ਇਹਦਾ ਕੀ ਕਰਾਂਗੇ।
ਹੂੰ।
ਮਤਲਬ ਹੁਣ ਅੱਜ ਕੱਲ੍ਹ ਲਾਰੇ ਲਾਉਣ ਦਾ ਤਾਂ ਗੁਟਕਾ ਫੜ ਕੇ ਕੈਪਟਨ ਸਾਹਿਬ ਨੇ ਵੀ ਲਾ ਦਿੱਤਾ ਸੀ, ਕੇਜਰੀਵਾਲ ਨੇ ਵੀ ਕਹਿ ਦਿੱਤਾ ਵੀ ਇਹ ਤੋਂ ਇਸ ਡੇਟ ਤੋਂ ਬਾਅਦ ਕੋਈ ਸੁਸਾਈਡ ਨਹੀਂ ਹੋਊਗੀ, ਮਤਲਬ ਰੱਬ ਦੀ ਤਰ੍ਹਾਂ ਗੱਲ ਕਰਦੇ ਨੇ।
ਹੂੰ।
ਇੱਦਾਂ ਦੀ ਬਜਾਏ ਗਰਾਊਂਡ ਲੈਵਲ 'ਤੇ ਮੇਰੇ ਖਿਆਲ 'ਚ ਉਹਨਾਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਹੈ, ਦਿੱਲੀ ਮਾਡਲ ਜਿਹੜਾ ਸੀ ਹੈਲਥ ਤੇ ਐਜੂਕੇਸ਼ਨ ਦਾ, ਉਹ ਫੇਲ ਹੋ ਗਿਆ।
ਜੀ।
ਅਕਾਲੀਆਂ ਨੇ ਬਾਦਲ ਸਾਹਿਬ ਦੇ ਟਾਈਮ ਥੋੜ੍ਹਾ ਬਹੁਤ ਕੰਮ ਕੀਤਾ ਸੀਗਾ, ਜਿਹੜੇ ਸਕੂਲ ਖੋਲ੍ਹੇ ਜਾਂ ਹੋਰ ਕਰਿਆ ਥੋੜ੍ਹਾ ਜਿਹਾ, ਮਤਲਬ ਉਹਨੂੰ ਨੀਕੀ ਦਾ ਆਪਾਂ ਵਧੀਆ ਕਹਿ ਸਕਦੇ ਹਾਂ।
ਹੂੰ ਹੂੰ।
ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੱਤਿਆਨਾਸ਼ ਕੀਤਾ ਗਿਆ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਉਹ ਸੀਗਾ ਅਸਲ ਦੇ ਵਿੱਚ ਜਦੋਂ ਐਜੂਕੇਸ਼ਨ ਸਕੂਲ ਦੀ ਫੇਲ ਕਰ,
ਹੂੰ ਜੀ।
ਜਿਹੜਾ ਕ੍ਰਿਸ਼ਨ ਕੁਮਾਰ ਮਾਡਲ ਸੋ ਕਾਲਡ ਕਹਿੰਦੇ ਸੀ ਕਿ ਟੀਚਰਾਂ ਨੂੰ ਤਾਂ ਬਿਲਕੁਲ ਕਾਗਜ਼ ਇਕੱਠੇ ਕਰਨ ਤੇ ਲਾ ਦਿੱਤਾ, ਆਹ ਰਿਪੋਰਟ ਲਿਆਓ, ਫਲਾਣੀ ਰਿਪੋਰਟ ਲਿਆਓ, ਢਿਮਕੀ ਰਿਪੋਰਟ ਲਿਆਓ, ਅੱਠਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਿਆ।
ਹੂੰ।
ਉਹਨਾਂ ਨੂੰ ਸਕੂਲ ਐਜੂਕੇਸ਼ਨ ਪ੍ਰਾਇਮਰੀ ਤੋਂ ਲੈ ਕੇ ਪਲੱਸ ਟੂ ਤੱਕ ਰੀਆਰਗੇਨਾਈਜ਼ ਕਰਨੀ ਚਾਹੀਦੀ ਹੈ। ਯਾਰ ਉਹਦੇ 'ਚ ਜਿਹੜੇ ਚੰਗੇ ਬਥੇਰੇ ਬਹੁਤ ਸਾਰੇ ਮਤਲਬ ਸਕੂਲ ਐਜੂਕੇਸ਼ਨ ਦੇ ਬਹੁਤ ਐਕਸਪਰਟ ਬੈਠੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਰਾਏ ਲੈਣੀ ਚਾਹੀਦੀ ਹੈ। ਉਹ ਤੋਂ ਬਾਅਦ ਉਹਨਾਂ ਨੂੰ ਸਟੈਪ ਚੱਕਣੇ ਚਾਹੀਦੇ ਨੇ, ਕਿਉਂਕਿ ਹੁਣ ਸਾਡੇ ਕੋਲ ਕੁਛ ਨਹੀਂ ਬਚਿਆ ਪੰਜਾਬੀਆਂ ਕੋਲ, ਐਵੇਂ ਅਸੀਂ ਗੱਲਾਂ ਜੋ ਮਰਜ਼ੀ ਮਾਰੀ ਜਾਈਏ।
ਹੂੰ ਹੂੰ ਹੂੰ।
ਦਰਿਆ ਵੀ ਅਸੀਂ ਸੜਾਕ ਲਏ, ਰੇਤਾ ਵੀ ਅਸੀਂ ਖਾ ਲਿਆ, ਸਾਡਾ ਸਿਰਫ ਯੂਥ ਬਚਿਆ, ਯੂਥ ਬਾਹਰ ਨੂੰ ਭੱਜ ਰਿਹਾ।
ਹੂੰ ਹੂੰ ਜੀ।
ਅਸੀਂ ਉਹਨੂੰ ਕੋਈ ਫਿਊਚਰ ਰੰਗਲਾ ਪੰਜਾਬ ਕਹਿ ਕੇ ਇੱਥੇ ਅਸੀਂ ਮਤਲਬ ਉਹਨਾਂ ਦੇ ਗੈਂਗਸਟਰ ਬਣਾ ਦਿੱਤਾ ਉਹਨਾਂ ਨੂੰ। ਮਤਲਬ ਜਿਹੜੀ ਇਹਨਾਂ ਤੋਂ ਵੀ ਅਗਲੀ ਪੀੜ੍ਹੀ ਹੈ ਉਹਦੀ ਐਜੂਕੇਸ਼ਨ ਕੀ ਹੋਵੇ, ਉਹਦੀ ਹੈਲਥ ਕਿੱਦਾਂ ਦੀ ਹੋਵੇ, ਇਹਦੇ 'ਤੇ ਫੋਕਸ ਕਰਨਾ ਚਾਹੀਦਾ। ਜਿਹੜੀ ਕਮਰਸ਼ੀਅਲਾਈਜੇਸ਼ਨ ਹੋ ਗਈ ਹੈ ਹੈਲਥ ਦੀ, ਐਜੂਕੇਸ਼ਨ ਦੀ, ਸਪੋਰਟਸ ਦੀ, ਉਹ ਬੰਦ ਕਰਨੀ।
ਹੂੰ ਹੂੰ ਹੂੰ।
ਜੇ ਇਹ ਕਰਨਗੇ, ਇਹਨੂੰ ਪੇਂਡੂ ਭਾਈਚਾਰੇ ਨੂੰ ਤਕੜਾ ਕਰਨਗੇ, ਪਿੰਡ ਪੱਧਰ ਦੇ ਉੱਪਰ ਫੋਕਸ ਕਰਨਗੇ ਐਡਮਿਨਿਸਟ੍ਰੇਸ਼ਨ ਤੇ, ਇਹਦੇ ਤੇ ਵਧੀਆ ਹੋਊਗਾ। ਦੂਜਾ ਉਹਨਾਂ ਤੇ ਲੱਗਦਾ ਜਿਹੜੇ ਸੈਲੋ ਕੱਲ੍ਹ ਪਰਸੋਂ ਖੋਲ੍ਹਤੇ ਸੀ, ਫਿਰ ਬੰਦ ਕਰੇ ਨੇ ਇਹਨਾਂ ਨੇ, ਇਹ ਕੱਲ੍ਹ ਦੇ ਉੱਪਰ ਲੱਗਦਾ ਸਾਰਾ ਕੁਛ।
ਹਾਂਜੀ।
ਉਹਨਾਂ ਨੂੰ ਚਾਹੀਦਾ ਹੈ ਵੀ ਕੋਆਪਰੇਟਿਵ ਮੂਵਮੈਂਟ ਜਿਹੜੀ ਕਿਸਾਨਾਂ ਦੀ ਉਹ ਤਕੜੀ ਕਰਨੀ।
ਹੂੰ। ਹੂੰ ਜੀ।
ਕਾਰਪੋਰੇਟਾਂ ਦੇ ਨਾਲ ਲੜਨਾ ਹੈ, ਐਗਰੀਕਲਚਰ ਸਟੇਟ ਹੈ, ਤਾਂ ਜਿਹੜਾ ਇਹਦੇ ਵਿੱਚ ਭਾਈਚਾਰਾ ਤੇ ਕੋਆਪਰੇਸ਼ਨ ਪਹਿਲੀ।
ਹੂੰ।
ਸੋ ਜੇ ਇੱਧਰਲੇ ਪਾਸੇ ਨੂੰ ਤੁਰਨਗੇ ਥੋੜ੍ਹਾ ਬਹੁਤ ਕੋਈ ਅਲਟਰਨੇਟਿਵ ਦੇਣ ਦੇ ਲਈ, ਤਾਂ ਮੇਰਾ ਖਿਆਲ ਹੈ ਵੀ ਦੁਬਾਰਾ ਉਹ ਆਪਣਾ ਜਿਹੜਾ ਖੋਇਆ ਹੋਇਆ ਵਕਾਰ ਵੀ ਕਾਇਮ ਕਰ ਸਕਦੇ ਨੇ ਤੇ ਜਿਹੜੀ ਗਰਾਊਂਡ ਉਹਨਾਂ ਨੇ ਲੂਜ਼ ਕਰਤੀ ਹੈ ਉਹਨੂੰ ਰਿਕਵਰ ਵੀ ਕਰ ਸਕਦੇ ਨੇ।
ਹੂੰ ਜੀ।
ਉਹ ਹੁਣ ਬਿਜ਼ਨਸਾਂ 'ਚ ਪਏ ਹੋਏ ਨੇ, ਬਿਜ਼ਨਸ ਵਾਲੇ ਜਿੰਨੇ ਵੀ ਅਕਾਲੀ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਈਡੀ ਨੇ ਘੇਰਿਆ ਹੋਇਆ।
ਹੂੰ।
ਕੋਈ ਵੱਡੀ ਗੱਲ ਨਹੀਂ ਕਿ ਬੀਜੇਪੀ ਚਾਹੇ ਤਾਂ ਜਿਸ ਤਰ੍ਹਾਂ ਬਿੱਟੂ ਦੀ ਤਰ੍ਹਾਂ ਹੀ ਰਾਤੋਂ ਰਾਤ ਮਤਲਬ ਇੱਧਰਲੇ ਕੇਸਰੀ ਨਿਸ਼ਾਨ ਚੋਂ ਨਿਕਲ ਕੇ ਉੱਧਰਲਾ ਕੇਸਰੀ ਪਰਨਾ ਪਾ ਲੈਣਗੇ ਬੜੇ ਆਰਾਮ ਨਾਲ। ਕਾਫੀ ਜ਼ਿਕਰ ਵੀ ਆ ਰਿਹਾ ਉਹਨਾਂ ਦਾ।
ਹੂੰ।
ਸੋ ਇਹ ਚਾਹੀਦਾ ਕਿ ਸੈਂਟਰ ਨਾਲ ਲੜਨ, ਫੈਡਰਲਿਜ਼ਮ ਦੀ ਗੱਲ ਜ਼ਰੂਰ ਕਰਨ, ਪਰ ਇੰਨਾ ਵੀ ਬੀਜੇਪੀ ਦੇ ਨਾਲ ਮੇਰਾ ਖਿਆਲ ਹੈ ਪਰਸਨਲਾਈਜ਼ ਲੜਾਈ ਨਾ ਕਰਨ ਕਿ ਇਹਨਾਂ ਦੇ ਉਹ ਸਾਰੇ ਮਤਲਬ ਪੱਟ ਕੇ ਲੈ ਜਾਣ ਬੂਟੇ ਜਿਹੜੇ ਲੱਗੇ ਹੋਏ ਨੇ।
ਹੂੰ ਹੂੰ ਜੀ। ਹੂੰ ਹੂੰ ਜੀ।
ਤੇ ਅਲਟੀਮੇਟ ਮੈਨੂੰ ਇਹ ਲੱਗਦਾ ਹੈ ਕਿ ਦੋਨਾਂ ਪਾਰਟੀਆਂ ਦੇ ਵਿੱਚ ਕੋਆਪਰੇਸ਼ਨ ਹੋਣਾ ਇੱਕ ਅੱਧੇ ਪੱਧਰ ਤੇ, ਕੁਝ ਸੀਟਾਂ ਵਿੱਚ ਚਾਹੇ ਲੁਕਮਾ ਕਰ ਲੈਣ ਚਾਹੇ ਓਪਨ ਕਰ ਲੈਣ।
ਹੂੰ ਜੀ। ਹੂੰ ਜੀ।
ਸੋ ਰੀਜਨਲ ਪਾਰਟੀ ਦਾ ਸਪੇਸ Akali Dal ਮੱਲ ਸਕਦਾ ਹੈ ਜੇ ਉਹ ਰੀਜਨਲ ਇਸ਼ੂਜ਼ ਨੂੰ ਸਿੰਸੈਰਿਟੀ ਦੇ ਨਾਲ ਕਰਨ।
ਹੂੰ ਜੀ ਜੀ।
ਇਹ ਇਹ ਆਪਣੇ ਆਪ 'ਚ ਇੱਕ ਜ਼ਰੂਰਤ ਹੈਗੀ ਹੈ ਪੰਜਾਬ ਦੀ, ਚਾਹੇ ਉਹ ਹੈ, ਚਾਹੇ ਉਹ ਦਰਿਆਵਾਂ ਦਾ ਪਾਣੀ ਹੈ, ਚਾਹੇ ਉਹ ਸਾਡੇ ਯੂਥ ਦਾ ਮਸਲਾ ਹੈ, ਚਾਹੇ ਕੁਛ ਵੀ ਹੈ।
ਹੂੰ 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 ਜੀ।
ਵੱਡੇ ਝੂਠੇ ਲਾਰੇ ਨਾ ਲਾਉਣ, ਕੰਕਰੀਟ ਗੱਲ ਦੱਸਣ ਕਿ ਜੀ ਆਹ ਅਸੀਂ ਸੋਚ ਰਹੇ ਹਾਂ ਤੇ ਇੱਦਾਂ ਅਸੀਂ ਕਰਾਂਗੇ।
ਹੂੰ ਜੀ ਜੀ ਬਿਲਕੁਲ ਬਿਲਕੁਲ। ਅੱਜ ਦੇ ਜਿਹੜੇ ਸਿਆਸੀ ਹਾਲਾਤ ਜਿਹੜੇ ਵੱਖ-ਵੱਖ ਪੜਾਵਾਂ ਦੇ ਵਿੱਚੋਂ ਗੁਜ਼ਰੇ ਤੇ ਪ੍ਰਧਾਨ ਮੰਤਰੀ ਤੋਂ ਲੈ ਕੇ ਵੱਖ-ਵੱਖ ਮੁੱਖ ਮੰਤਰੀਆਂ ਤੱਕ Akali Dal ਦੇ ਚੋਣ ਮੈਨੀਫੈਸਟੋ ਤੇ ਜਿਹੜੇ ਹੋਰ ਜਿਹੜੇ ਸਿਆਸੀ ਵਿੱਚ ਰਾਹ ਰਸਤੇ ਆਪਾਂ ਦੇਖੇ, ਇਹਨਾਂ ਸਾਰਿਆਂ ਉੱਤੇ ਜਿਹੜੀ ਵਿਸਤਾਰ ਨਾਲ ਸਾਡੇ ਨਾਲ ਸਾਂਝ ਪਾਈ, ਗੱਲ ਕੀਤੀ, ਸਾਨੂੰ ਜਾਣਕਾਰੀ ਦਿੱਤੀ, ਸਾਡੇ ਨਾਲ ਜੁੜੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.